ਵਾਹਿਗੁਰੂ ਸਾਹਿਬ ਜੀ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗੁਰੂ ਗਰੀਬ ਨਵਾਜ਼
ਗਰੀਬ ਨਵਾਜ਼
ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ
ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ
ਪਾਵਨ ਤੇ ਪਵਿੱਤਰ ਹਜ਼ੂਰੀ ਦੇ ਅੰਦਰ ਜੁੜਮਿਲ ਬੈਠੇ ਅਤ ਸਤਿਕਾਰਯੋਗ ਸਤਸੰਗੀ ਜਨੋ,
ਪਾਵਨ ਤੇ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਮਿਲ ਬੈਠੇ ਅਤਿ ਸਤਿਕਾਰਯੋਗ ਸਤਸੰਗੀ ਜਨੋ,
ਮਾਲਕ ਜੀ ਦੀ ਅਪਾਰ ਬਖਸ਼ਿਸ਼ ਮਿਹਰਾਮਤ ਹੋਈ ਹੈ।
ਮਾਲਕ ਜੀ ਦੀ ਅਪਾਰ ਬਖਸ਼ਿਸ਼ ਮਿਹਰਾਮਤ ਹੋਈ ਹੈ।
ਆਪਾਂ ਸਾਰੇ
ਆਪਾਂ ਸਾਰੇ
ਸਾਹਿਬਾਂ ਦੇ ਪਾਵਨ ਚਰਨਾਂ ਦੇ ਨਾਲ
ਸਾਹਿਬਾਂ ਦੇ ਪਾਵਨ ਚਰਨਾਂ ਦੇ ਨਾਲ
ਜੁੜਨ ਦਾ ਯਤਨ ਕਰ ਰਹੇ ਹਾਂ।
ਜੁੜਨ ਦਾ ਯਤਨ ਕਰ ਰਹੇ ਹਾਂ।
ਆਪ ਸਰਬੱਤ ਸੰਗਤਾਂ ਨੇ ਨਿਤਨੇਮ ਦੀਆਂ ਬਾਣੀਆਂ ਦੇ ਨਾਲ ਸਾਂਝਾਂ ਪਾਈਆਂ ਨੇ।
ਆਪ ਸਰਬੱਤ ਸੰਗਤਾਂ ਨੇ ਦੇ ਨਾਲ ਸਾਂਝਾਂ ਪਾਈਆਂ ਨੇ।
ਰਲ ਮਿਲ ਕੇ ਜਿਵੇਂ ਆਪਾਂ ਹਰ ਰੋਜ਼ ਬੈਠ ਕੇ
ਰਲ ਮਿਲ ਕੇ ਜਿਵੇਂ ਆਪਾਂ ਹਰ ਰੋਜ਼ ਬੈਠ ਕੇ
ਸਾਹਿਬ ਜੀ ਦੇ ਪਾਵਨ ਬਚਨ,
ਸਾਹਿਬ ਜੀ ਦੇ ਪਾਵਨ ਬਚਨ,
ਗੁਰਬਾਣੀ ਦੀ ਵਿਚਾਰ, ਗੁਰ ਇਤਿਹਾਸ, ਸਿੱਖ ਇਤਿਹਾਸ ਦੀ ਗੱਲਬਾਤ ਕਰਦੇ ਹਾਂ।
ਗੁਰਬਾਣੀ ਦੀ ਵਿਚਾਰ, ਗੁਰ ਇਤਿਹਾਸ, ਇਤਿਹਾਸ ਦੀ ਗੱਲਬਾਤ ਕਰਦੇ ਹਾਂ।
ਅੱਜ ਦੇ ਦਿਨ
ਅੱਜ ਦੇ ਦਿਨ
ਆਪਾਂ ਜੋ ਇੱਕ ਵਿਸ਼ੇ ਦੇ ਨਾਲ ਸੰਬੰਧਿਤ ਵਿਚਾਰਾਂ ਕਰਨੀਆਂ ਨੇ,
ਆਪਾਂ ਜੋ ਵਿਸ਼ੇ ਦੇ ਨਾਲ ਸੰਬੰਧਿਤ ਵਿਚਾਰਾਂ ਕਰਨੀਆਂ ਨੇ,
ਉਹ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਜੋਤੀ ਜੋਤ ਸਮਾਉਣਾ, ਅਕਾਲ ਚਲਾਣਾ।
ਉਹ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਜੋਤੀ ਜੋਤ ਸਮਾਉਣਾ, ਅਕਾਲ ਚਲਾਣਾ।
ਮੂਲ ਨਾਨਕ ਸ਼ਾਹੀ ਕੈਲੰਡਰ ਦੇ ਅਨੁਸਾਰ
ਮੂਲ ਨਾਨਕ ਸ਼ਾਹੀ ਕੈਲੰਡਰ ਦੇ ਅਨੁਸਾਰ
ਅੱਜ ਦੇ ਦਿਨ
ਅੱਜ ਦੇ ਦਿਨ
ਅੱਠ ਅੱਸੂ ਪੰਦਰਾਂ ਸੌ ਉਨਤਾਲੀ, ਬਾਈ ਸਤੰਬਰ,
ਅੱਠ ਅੱਸੂ ਪੰਦਰਾਂ ਸੌ ਉਨਤਾਲੀ, ਬਾਈ ਸਤੰਬਰ
ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਇਸ ਫਾਨੀ ਦੁਨੀਆ ਤੋਂ ਅਕਾਲ ਚਲਾਣਾ ਕਰ ਗਏ, ਭਾਵ ਕਿ ਜੋਤੀ ਜੋਤ ਸਮਾ ਗਏ।
ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਇਸ ਫਾਨੀ ਦੁਨੀਆ ਤੋਂ ਅਕਾਲ ਚਲਾਣਾ, ਭਾਵ ਕਿ ਜੋਤੀ ਜੋਤ ਸਮਾ ਗਏ।
ਕੁਝ ਇਤਿਹਾਸਕ ਪੱਖ ਆਪਾਂ ਵਿਚਾਰਨੇ ਨੇ, ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਗੱਲ ਕਰਨੀ ਹੈ।
ਕੁਝ ਇਤਿਹਾਸਕ ਪੱਖ ਆਪਾਂ ਵਿਚਾਰਨੇ ਨੇ, ਗੁਰਬਾਣੀ ਦੀ ਰੌਸ਼ਨੀ ਦੇ ਵਿੱਚ ਗੱਲ ਕਰਨੀ ਹੈ।
ਸੋ ਆਓ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਸਾਰੇ ਆਪਸ ਵਿੱਚ ਪਾਓ ਫਤਿਹ ਦੀ ਸਾਂਝ।
ਸੌ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਸਾਰੇ ਆਪਸ ਵਿੱਚ ਪਾਓ ਫਤਿਹ ਦੀ ਸਾਂਝ।
ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਗੱਲ ਸਾਨੂੰ ਵਿਸ਼ੇਸ਼ ਤੌਰ ਤੇ ਵਿਚਾਰ ਲੈਣੀ ਚਾਹੀਦੀ ਹੈ
ਇੱਕ ਗੱਲ ਸਾਨੂੰ ਵਿਸ਼ੇਸ਼ ਤੌਰ ਤੇ ਵਿਚਾਰ ਲੈਣੀ ਚਾਹੀਦੀ ਹੈ
ਵੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਪ੍ਰਕਾਸ਼ ਹੈ, ਜਨਮ ਹੋਇਆ, ਮੂਲ ਨਾਨਕ ਸ਼ਾਹੀ ਕੈਲੰਡਰ ਦੇ ਅਨੁਸਾਰ ਇੱਕ ਵਿਸਾਖ ਦਾ ਹੈ, ਇੱਕ ਵਿਸਾਖ।
ਵੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਪ੍ਰਕਾਸ਼ ਹੈ, ਜਨਮ ਹੋਇਆ, ਮੂਲ ਨਾਨਕ ਸ਼ਾਹੀ ਕੈਲੰਡਰ ਦੇ ਅਨੁਸਾਰ ਇੱਕ ਵਿਸਾਖ ਦਾ, ਇੱਕ ਵਿਸਾਖ।
ਉਹ ਫੇਰ ਜੇ ਅੱਗੇ ਜਾ ਕੇ ਆਪਾਂ ਗੱਲਬਾਤ ਕਰਨੀ ਹੈ ਜਿਹੜੀ ਕੱਤੇ ਦੀ ਪੁੰਨਿਆ ਨੂੰ ਮਨਾਇਆ ਜਾਂਦਾ ਹੈ ਮੱਘਰ ਮਹੀਨੇ 'ਚ।
ਉਹ ਫੇਰ ਅੱਗੇ ਜਾ ਕੇ ਆਪਾਂ ਗੱਲਬਾਤ ਕਰਨੀ ਹੈ ਜਿਹੜੀ ਪੁੰਨਿਆ ਨੂੰ ਮਨਾਇਆ ਜਾਂਦਾ ਹੈ ਮੱਘਰ ਮਹੀਨੇ 'ਚ।
ਹਾਲਾਂਕਿ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਆਉਂਦਾ ਇੱਕ ਵਿਸਾਖ ਦਾ।
ਹਾਲਾਂਕਿ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਆਉਂਦਾ ਇੱਕ ਵਿਸਾਖ ਦਾ।
ਸਕੂਲੀ ਕਿਤਾਬਾਂ ਦੇ ਸਿਲੇਬਸ ਵਿੱਚ ਵੀ ਅਸੀਂ ਪੜ੍ਹਦੇ ਰਹੇ ਹਾਂ ਵੀ ਪੰਦਰਾਂ ਅਪ੍ਰੈਲ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼, ਇੱਕ ਵਿਸਾਖ ਪੰਦਰਾਂ ਅਪ੍ਰੈਲ ਆਉਂਦਾ ਰਿਹਾ, ਹੁਣ ਵੀ ਆਉਂਦਾ।
ਸਕੂਲੀ ਕਿਤਾਬਾਂ ਦੇ ਸਿਲੇਬਸ ਵਿੱਚ ਵੀ ਅਸੀਂ ਪੜ੍ਹਦੇ ਰਹੇ ਹਾਂ ਪੰਦਰਾਂ ਅਪ੍ਰੈਲ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਇੱਕ ਵਿਸਾਖ ਪੰਦਰਾਂ ਅਪ੍ਰੈਲ ਆਉਂਦਾ ਰਿਹਾ, ਹੁਣ ਵੀ ਆਉਂਦਾ।
ਉਹ ਕਿਵੇਂ ਕੱਤੇ ਵਿੱਚ ਪਹੁੰਚ ਗਿਆ, ਉਹਦੇ ਪਿੱਛੇ ਬਹੁਤ ਲੰਬੀ ਚੌੜੀ ਵਿਚਾਰ ਚਰਚਾ ਹੋ ਸਕਦੀ ਹੈ।
ਕਿਵੇਂ ਕੱਤੇ ਵਿੱਚ ਪਹੁੰਚ ਗਿਆ, ਉਹਦੇ ਪਿੱਛੇ ਬਹੁਤ ਲੰਬੀ ਚੌੜੀ ਵਿਚਾਰ ਚਰਚਾ ਹੋ ਸਕਦੀ ਹੈ।
ਕਰਮ ਸਿੰਘ ਹਿਸਟੋਰੀਅਨ ਹੋਰਾਂ ਨੇ ਕਿਤਾਬ ਲਿਖੀ ਹੈ ਕੱਤਕ ਕੇ ਵਿਸਾਖ।
ਕਰਮ ਸਿੰਘ ਹਿਸਟੋਰੀਅਨ ਹੋਰਾਂ ਨੇ ਕਿਤਾਬ ਲਿਖੀ ਹੈ ਕੱਤਕ ਕੇ ਵਿਸਾਖ।
ਤੱਥਾਂ ਦੇ ਆਧਾਰ ਤੋਂ ਉਹਨਾਂ ਨੇ
ਤੱਥਾਂ ਦੇ ਆਧਾਰ ਤੋਂ ਉਹਨਾਂ ਨੇ
ਇਹ ਗੱਲ ਸਿੱਧ ਕੀਤੀ ਹੈ ਵੀ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਜਿਹੜਾ ਇੱਕ ਵਿਸਾਖ ਵਿਸਾਖੀ ਵਾਲੇ ਦਿਨ ਹੁੰਦਾ ਹੈ, ਉੱਦਣ ਹੀ ਖਾਲਸੇ ਦਾ ਸਾਜਨਾ ਦਿਵਸ ਹੁੰਦਾ ਹੈ।
ਇਹ ਗੱਲ ਸਿੱਧ ਕੀਤੀ ਹੈ ਵੀ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਜਿਹੜਾ ਇੱਕ ਵਿਸਾਖ ਵਿਸਾਖੀ ਵਾਲੇ ਦਿਨ ਹੁੰਦਾ ਹੈ, ਉੱਦਣ ਹੀ ਖਾਲਸੇ ਦਾ ਸਾਜਨਾ ਦਿਵਸ ਹੁੰਦਾ ਹੈ।
ਖੈਰ, ਇਹ ਸਾਨੂੰ ਪਤਾ ਹੈ ਵੀ ਗੁਰੂ ਨਾਨਕ ਸਾਹਿਬ ਸੰਸਾਰ ਦੇ ਵਿੱਚ ਆਏ ਹੈ।
ਖੈਰ, ਇਹ ਸਾਨੂੰ ਪਤਾ ਹੈ ਵੀ ਗੁਰੂ ਨਾਨਕ ਸਾਹਿਬ ਸੰਸਾਰ ਦੇ ਵਿੱਚ ਆਏ ਹੈ।
ਹੁਣ ਜਦੋਂ ਜਨਮ ਲਿਆ, ਸਰੀਰ ਦੀ ਜਿਹੜੀ ਘਾੜਤ ਹੈ ਮਾਤਾ ਦੇ ਗਰਭ ਚੋਂ ਹੀ ਬਣੀ ਹੈ।
ਹੁਣ ਜਦੋਂ ਜਨਮ ਲਿਆ, ਸਰੀਰ ਦੀ ਜਿਹੜੀ ਘਾੜਤ ਹੈ ਮਾਤਾ ਦੇ ਗਰਭ ਚੋਂ ਹੀ ਬਣੀ ਹੈ।
ਆਉਣ ਦਾ ਸਭ ਨੂੰ ਸਾਨੂੰ ਪਤਾ ਹੈ ਵੀ ਮਾਤਾ ਦੇ ਉਦਰ ਦੇ ਵਿੱਚੋਂ ਹੀ ਉਹਨਾਂ ਦਾ ਜਨਮ ਹੋਇਆ।
ਆਉਣ ਦਾ ਸਭ ਨੂੰ ਸਾਨੂੰ ਪਤਾ ਹੈ ਵੀ ਮਾਤਾ ਦੇ ਉਦਰ ਦੇ ਵਿੱਚੋਂ ਹੀ ਉਹਨਾਂ ਦਾ ਜਨਮ ਹੋਇਆ।
ਤੇ ਜਿਹੜੀ ਚੀਜ਼ ਦਾ ਆਕਾਰ ਬਣ ਗਿਆ, ਉਹਨੇ ਨਸ਼ਟ ਵੀ ਹੋਣਾ, ਜੋ ਉਪਜਿਓ ਸੋ ਬਿਨਸੈ।
ਤੇ ਜਿਹੜੀ ਚੀਜ਼ ਦਾ ਆਕਾਰ ਬਣ ਗਿਆ, ਉਹਨੇ ਨਸ਼ਟ ਵੀ ਹੋਣਾ, ਜੋ ਉਪਜਿਓ ਸੋ ਬਿਨਸੈ।
ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਸਰੀਰ ਜੰਮਿਆ ਤੇ ਜਿਹੜੀ ਚੀਜ਼ ਜੰਮੀ ਹੈ ਉਹਨੇ ਖਤਮ ਵੀ ਹੋਣਾ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ, ਇਹਦੇ ਤੇ ਨਾ ਹੀ ਕੋਈ ਡਾਊਟ ਹੋਣਾ ਚਾਹੀਦਾ ਵੀ ਜੇ ਸਰੀਰ ਧਾਰ ਕੇ ਆਏ ਹੈ ਤੇ ਸਰੀਰ ਨੇ ਜਾਣਾ ਵੀ ਹੈ।
ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਸਰੀਰ ਜੰਮਿਆ, ਤੇ ਜਿਹੜੀ ਚੀਜ਼ ਜੰਮੀ ਹੈ ਉਹਨੇ ਖਤਮ ਵੀ ਹੋਣਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ, ਇਹਦੇ ਤੇ ਨਾ ਹੀ ਕੋਈ ਡਾਊਟ ਹੋਣਾ ਚਾਹੀਦਾ ਵੀ ਜੇ ਸਰੀਰ ਧਾਰ ਕੇ ਆਏ ਹੈ ਤੇ ਸਰੀਰ ਨੇ ਜਾਣਾ ਵੀ ਹੈ।
ਕਈ ਵਾਰ ਗੱਲ ਕਰਦੇ ਹਾਂ ਵੀ ਆਪਾਂ ਗੁਰੂ ਨਾ ਤਾਂ ਜੰਮਦਾ ਤੇ ਨਾ ਮਰਦਾ।
ਕਈ ਵਾਰ ਗੱਲ ਕਰਦੇ ਹਾਂ ਵੀ ਆਪਾਂ ਗੁਰੂ ਨਾ ਤਾਂ ਜੰਮਦਾ ਤੇ ਨਾ ਮਰਦਾ।
ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਦੋਂ ਸਿੱਧਾਂ ਦੇ ਨਾਲ ਗੱਲਬਾਤ ਕੀਤੀ ਨਾ, ਆਪਾਂ ਪਿੱਛੇ ਵਿਚਾਰ ਕੇ ਆਏ ਹਾਂ, ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਇਹ ਜਵਾਬ ਸੀ ਵੀ ਸ਼ਬਦ ਗੁਰੂ ਸੁਰਤ ਧੁਨ ਚੇਲਾ।
ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਦੋਂ ਸਿੱਧਾਂ ਦੇ ਨਾਲ ਗੱਲਬਾਤ ਕੀਤੀ ਨਾ, ਆਪਾਂ ਪਿੱਛੇ ਵਿਚਾਰ ਕੇ ਆਏ ਹਾਂ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਇਹ ਜਵਾਬ ਸੀ ਵੀ ਸ਼ਬਦ ਗੁਰੂ ਸੁਰਤ ਧੁਨ ਚੇਲਾ।
ਸਾਡੇ ਦਿਮਾਗ ਦੇ ਵਿੱਚ ਇੱਕ ਗੱਲ ਹਮੇਸ਼ਾ ਬੈਠੀ ਰਹਿਣੀ ਚਾਹੀਦੀ ਹੈ।
ਸਾਡੇ ਦਿਮਾਗ ਦੇ ਵਿੱਚ ਇੱਕ ਗੱਲ ਹਮੇਸ਼ਾ ਬੈਠੀ ਰਹਿਣੀ ਚਾਹੀਦੀ ਹੈ।
ਅਸੀਂ ਅਕਸਰ ਗੱਲ ਕਰਦੇ ਹਾਂ ਵੀ ਸਾਡੇ ਦਸ ਗੁਰੂ ਹੋਏ ਆ।
ਅਸੀਂ ਅਕਸਰ ਗੱਲ ਕਰਦੇ ਹਾਂ ਵੀ ਸਾਡੇ ਦਸ ਗੁਰੂ ਹੋਏ ਆ, ਗੁਰੂ ਕੇਵਲ ਇੱਕੋ ਹੀ ਹੈ, ਸ਼ਬਦ ਗੁਰੂ, ਗਿਆਨ ਗੁਰੂ ਕਹਿ ਲਓ, ਗੁਰੂ ਇੱਕੋ ਹੀ ਹੈ, ਪਰ ਉਹਨੂੰ ਪ੍ਰਚਾਰਨ ਦੇ ਲਈ ਦਸ ਜਾਮੇ ਜ਼ਰੂਰ ਆਏ ਨੇ, ਦਸ ਸਰੀਰ ਆਏ ਨੇ, ਗੁਰੂ ਇੱਕੋ ਹੀ ਹੈ, ਗੱਲ ਇੱਕੋ ਹੀ ਗੁਰੂ ਦੀ ਹੁੰਦੀ ਰਹੀ ਹੈ।
ਗੁਰੂ ਕੇਵਲ ਇੱਕੋ ਹੀ ਹੈ, ਸ਼ਬਦ ਗੁਰੂ, ਗਿਆਨ ਗੁਰੂ ਕਹਿ ਲਓ, ਗੁਰੂ ਇੱਕੋ ਹੀ ਹੈ, ਪਰ ਉਹਨੂੰ ਪ੍ਰਚਾਰਨ ਦੇ ਲਈ ਦਸ ਜਾਮੇ ਜ਼ਰੂਰ ਆਏ ਨੇ, ਦਸ ਸਰੀਰ ਆਏ ਨੇ। ਗੁਰੂ ਇੱਕੋ ਹੀ ਹੈ, ਗੱਲ ਇੱਕੋ ਹੀ ਗੁਰੂ ਦੀ ਹੁੰਦੀ ਰਹੀ ਹੈ। ਜਿਵੇਂ ਆਪਾਂ ਭਾਈ ਸੱਤਾ ਬਲਵੰਡ ਜੀ ਦੀ ਵਾਰ ਉਚਾਰੀ ਸੀ ਨਾ, ਉਹਨਾਂ ਨੇ ਕਿਹਾ ਸੀ ਵੀ ਗੁਰਬਾਣੀ ਦੇ ਅੰਦਰ ਪਿਓ ਦਾਦੇ ਜੇਵਹਾ ਪੋਤਾ ਪ੍ਰਵਾਨ।
ਜਿਵੇਂ ਆਪਾਂ ਭਾਈ ਸੱਤਾ ਬਲਵੰਡ ਜੀ ਦੀ ਵਾਰ ਉਚਾਰੀ ਸੀ, ਉਹਨਾਂ ਨੇ ਕਿਹਾ ਸੀ ਵੀ ਗੁਰਬਾਣੀ ਦੇ ਅੰਦਰ ਪਿਓ ਦਾਦੇ ਜੇਵਹਾ ਪੋਤਾ ਪ੍ਰਵਾਨ।
ਤੇ ਹੋਰ ਉਦਾਹਰਨ ਬੜੀ ਪਿਆਰੀ ਹੈ ਇਤਿਹਾਸ ਦੇ ਵਿੱਚ, ਬਾਬਾ ਬੁੱਢਾ ਜੀ ਤਕਰੀਬਨ ਛੇ ਪਾਤਸ਼ਾਹੀਆਂ ਦੇ ਉਹਨਾਂ ਨੇ ਦਰਸ਼ਨ ਕੀਤੇ ਹੈ,
ਹੋਰ ਉਦਾਹਰਨ ਬੜੀ ਪਿਆਰੀ ਹੈ ਇਤਿਹਾਸ ਦੇ ਵਿੱਚ, ਬਾਬਾ ਬੁੱਢਾ ਜੀ ਤਕਰੀਬਨ ਛੇ ਪਾਤਸ਼ਾਹੀਆਂ ਦੇ ਉਹਨਾਂ ਨੇ ਦਰਸ਼ਨ ਕੀਤੇ ਹੈ,
ਗੁਰਗੱਦੀ ਦੀ ਰਸਮ ਕਰਦੇ ਰਹੇ ਹੈ।
ਗੁਰਗੱਦੀ ਦੀ ਰਸਮ ਕਰਦੇ ਰਹੇ ਹੈ।
ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੋਂ ਲੈ ਕੇ ਛੇਵੇਂ ਪਾਤਸ਼ਾਹ ਤੱਕ ਉਹ ਰਹੇ ਆ ਗੁਰੂ ਘਰ ਦੇ ਨਾਲ ਜੁੜ ਕੇ, ਫਿਰ ਅਕਾਲ ਚਲਾਣਾ ਕਰ ਜਾਂਦੇ।
ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੋਂ ਲੈ ਕੇ ਛੇਵੇਂ ਪਾਤਸ਼ਾਹ ਤੱਕ ਰਹੇ ਆ ਗੁਰੂ ਘਰ ਦੇ ਨਾਲ ਜੁੜ ਕੇ ਫਿਰ ਅਕਾਲ ਚਲਾਣਾ ਕਰ ਜਾਂਦੇ।
ਉਹਨਾਂ ਨੂੰ ਕਿਸੇ ਨੇ ਸਵਾਲ ਕੀਤਾ ਵੀ ਗੁਰੂ ਨਾਨਕ ਸਾਹਿਬ ਦੇ ਆਦਿ ਸਿੱਖ ਹੋ ਤੁਸੀਂ,
ਕਿਸੇ ਨੇ ਸਵਾਲ ਕੀਤਾ ਵੀ ਗੁਰੂ ਨਾਨਕ ਸਾਹਿਬ ਦੇ ਆਦਿ ਸਿੱਖ ਹੋ ਤੁਸੀਂ,
ਵੀ ਹੁਣ ਜਿਹੜੇ ਗੁਰੂ ਸਾਹਿਬਾਨ ਆਏ ਆ, ਗੁਰੂ ਅੰਗਦ ਸਾਹਿਬ ਆਏ ਆ, ਗੁਰੂ ਅਮਰਦਾਸ ਸਾਹਿਬ ਆਏ ਆ, ਗੁਰੂ ਰਾਮਦਾਸ ਸਾਹਿਬ, ਇਹਨਾਂ 'ਚ ਫਰਕ ਲੱਗਦਾ ਤੁਹਾਨੂੰ?
ਵੀ ਹੁਣ ਜਿਹੜੇ ਗੁਰੂ ਸਾਹਿਬਾਨ ਆਏ ਆ, ਗੁਰੂ ਅੰਗਦ ਸਾਹਿਬ ਆਏ ਆ, ਗੁਰੂ ਅਮਰਦਾਸ ਸਾਹਿਬ ਆਏ ਆ, ਗੁਰੂ ਰਾਮਦਾਸ ਸਾਹਿਬ, ਇਹਨਾਂ 'ਚ ਫਰਕ ਲੱਗਦਾ ਤੁਹਾਨੂੰ?
ਵੀ ਕਈ ਵਾਰ ਅਕਸਰ ਹੀ ਹੋ ਜਾਂਦਾ ਨਾ ਵੀ ਆਪਾਂ ਕਹਿੰਦੇ ਵੀ ਇਹਦੇ ਪਿਓ ਦਾ ਸੁਭਾਅ ਹੋਰ ਸੀ, ਪੁੱਤ ਦਾ ਹੋਰ ਸੁਭਾਅ ਹੈ, ਵੀ ਦਾਦੇ ਦਾ ਸੁਭਾਅ ਹੋਰ ਸੀ, ਇਹਨਾਂ ਦੇ ਘਰ 'ਚ ਪਹਿਲਾਂ ਆਹ ਰੀਤ ਸੀ, ਆ ਬਦਲ ਗਈ, ਹੁਣ ਅੱਡੋ ਅੱਡ ਹੁੰਦਾ ਨਾ।
ਕਈ ਵਾਰ ਅਕਸਰ ਹੀ ਹੋ ਜਾਂਦਾ ਨਾ ਵੀ ਆਪਾਂ ਕਹਿੰਦੇ ਵੀ ਇਹਦੇ ਪਿਓ ਦਾ ਸੁਭਾਅ ਹੋਰ ਸੀ, ਪੁੱਤ ਦਾ ਹੋਰ ਸੁਭਾਅ ਹੈ, ਦਾਦੇ ਦਾ ਸੁਭਾਅ ਹੋਰ ਸੀ, ਇਹਨਾਂ ਦੇ ਘਰ ਪਹਿਲਾਂ ਆਹ ਰੀਤ ਸੀ, ਆ ਬਦਲ ਗਈ, ਹੁਣ ਅੱਡੋ ਅੱਡ ਹੁੰਦਾ ਨਾ।
ਸਕੂਲ ਦਾ ਸਟਾਫ ਬਦਲੇ, ਪ੍ਰਿੰਸੀਪਲ ਬਦਲੇ, ਆਪਾਂ ਕਹਿੰਦੇ ਹਾਂ ਪਹਿਲਾਂ ਵਾਲਾ ਬੰਦਾ ਨਰਮ ਸੀ, ਹੁਣ ਵਾਲਾ ਸਖਤ ਹੈ,
ਸਕੂਲ ਦਾ ਸਟਾਫ ਬਦਲੇ, ਪ੍ਰਿੰਸੀਪਲ ਬਦਲੇ, ਆਪਾਂ ਕਹਿੰਦੇ ਹਾਂ ਪਹਿਲਾਂ ਵਾਲਾ ਬੰਦਾ ਨਰਮ ਸੀ, ਹੁਣ ਵਾਲਾ ਸਖਤ ਹੈ,
ਹੁਣ ਵਾਲਾ ਹੋਰ ਸੁਭਾਅ ਦਾ, ਪਹਿਲਾਂ ਵਾਲਾ ਹੋਰ ਸੁਭਾਅ ਦਾ ਸੀ।
ਹੁਣ ਵਾਲਾ ਹੋਰ ਸੁਭਾਅ ਦਾ, ਪਹਿਲਾਂ ਵਾਲਾ ਹੋਰ ਸੁਭਾਅ ਦਾ ਸੀ।
ਤਾਂ ਬਾਬਾ ਬੁੱਢਾ ਜੀ ਨੇ ਜਵਾਬ ਇਹ ਗੱਲ ਦਿੱਤਾ ਦਿੱਤਾ ਸੀ, ਇਸ ਗੱਲ ਦਾ ਜਵਾਬ ਵੀ
ਬਾਬਾ ਬੁੱਢਾ ਜੀ ਨੇ ਜਵਾਬ ਇਹ ਗੱਲ ਦਿੱਤਾ ਦਿੱਤਾ ਸੀ, ਇਸ ਗੱਲ ਦਾ ਜਵਾਬ ਵੀ
ਜਿਹੜਾ ਗੁਰੂ ਨਾਨਕ ਹੈ ਨਾ, ਤੇ ਉਸ ਉਹ ਤੋਂ ਬਾਅਦ ਚ ਪਾਤਸ਼ਾਹੀਆਂ ਆਈਆਂ ਨੇ, ਸਾਰਿਆਂ ਦੇ ਵਿੱਚ ਇੱਕੋ ਹੀ ਸੁਭਾਅ ਹੈ, ਕੋਈ ਚੇਂਜ ਨਹੀਂ ਹੈ, ਇੱਕੋ ਜਿਹੀ ਹੈ।
ਜਿਹੜਾ ਗੁਰੂ ਨਾਨਕ ਹੈ ਨਾ, ਉਸ ਤੋਂ ਬਾਅਦ ਚ ਪਾਤਸ਼ਾਹੀਆਂ ਸਾਰਿਆਂ ਦੇ ਵਿੱਚ ਇੱਕੋ ਹੀ ਸੁਭਾਅ ਹੈ, ਕੋਈ ਚੇਂਜ ਨਹੀਂ, ਇੱਕੋ ਜਿਹੀ ਹੈ।
ਜੋ ਤੋਹਾ ਜੁਗਤ ਸਾਏ ਸ਼ਾਹ ਕਾਇਆ ਫੇਰ ਪਲਟੀ ਹੈ, ਸਿਰਫ ਕਾਇਆ ਪਲਟੀ ਹੈ, ਸਰੀਰ ਬਦਲੇ, ਸੋਚ ਇੱਕੋ ਹੀ ਕੰਮ ਕਰ ਰਹੀ ਹੈ।
ਜੋ ਤੋਹਾ ਜੁਗਤ ਸਾਏ ਕਾਇਆ ਫੇਰ ਪਲਟੀ, ਕਾਇਆ ਪਲਟੀ ਹੈ, ਸਰੀਰ ਬਦਲੇ, ਸੋਚ ਇੱਕੋ ਹੀ ਕੰਮ ਕਰ ਰਹੀ ਹੈ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸੇ ਜਾਮਿਆਂ ਦੇ ਵਿੱਚ।
ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸੇ ਜਾਮਿਆਂ ਦੇ ਵਿੱਚ ਇੱਕੋ ਹੀ, ਅੱਜ ਵੀ ਉਹੀ ਸੋਚ ਕਰ ਰਹੀ ਹੈ ਕੰਮ, ਜਿਹੜੀ ਗੁਰੂ ਨਾਨਕ ਸਾਹਿਬ ਦੀ ਸੋਚ ਸੀ ਉਹੀ ਹੈ।
ਅੱਜ ਵੀ ਉਹੀ ਸੋਚ ਕਰ ਰਹੀ ਹੈ ਕੰਮ ਜਿਹੜੀ ਗੁਰੂ ਨਾਨਕ ਸਾਹਿਬ ਦੀ ਸੋਚ ਸੀ ਉਹੀ ਹੈ।
ਗੁਰੂ ਸਾਡਾ ਕੇਵਲ ਇੱਕੋ ਹੀ ਹੈ, ਅਸੀਂ ਸ਼ਬਦ ਗੁਰੂ ਮੰਨਦੇ ਹਾਂ।
ਗੁਰੂ ਸਾਡਾ ਕੇਵਲ ਇੱਕੋ ਹੀ ਹੈ, ਅਸੀਂ ਸ਼ਬਦ ਗੁਰੂ ਮੰਨਦੇ ਹਾਂ।
ਇਹਨੂੰ ਪ੍ਰਚਾਰਨ ਦੇ ਲਈ ਇਸ ਘਰ ਦੇ ਪ੍ਰਿੰਸੀਪਲ ਬਦਲਦੇ ਰਹੇ ਆ, ਵਿਚਾਰਧਾਰਾ ਇੱਕੋ ਹੀ ਹੈ ਦਸ ਜਾਮਿਆਂ ਦੇ ਵਿੱਚ, ਠੀਕ ਹੈ।
ਇਹਨੂੰ ਪ੍ਰਚਾਰਨ ਦੇ ਲਈ ਇਸ ਘਰ ਦੇ ਪ੍ਰਿੰਸੀਪਲ ਬਦਲਦੇ ਰਹੇ ਆ, ਵਿਚਾਰਧਾਰਾ ਇੱਕੋ ਹੀ ਹੈ ਦਸ ਜਾਮਿਆਂ ਦੇ ਵਿੱਚ, ਠੀਕ ਹੈ।
ਕਿਉਂਕਿ ਜਦੋਂ ਵੀ ਸਕੂਲ ਦੇ ਵਿੱਚ ਹੁੰਦਾ ਤਾਂ ਪ੍ਰਿੰਸੀਪਲ ਇੱਕੋ ਹੀ ਰਹੂਗਾ, ਇੱਕੋ ਹੀ ਹੁੰਦਾ ਚਲਾਉਣ ਵਾਲਾ।
ਜਦੋਂ ਵੀ ਸਕੂਲ ਦੇ ਵਿੱਚ ਹੁੰਦਾ ਤਾਂ ਪ੍ਰਿੰਸੀਪਲ ਇੱਕੋ ਹੀ ਰਹੂਗਾ, ਇੱਕੋ ਹੀ ਹੁੰਦਾ ਚਲਾਉਣ ਵਾਲਾ।
ਇਹ ਨਹੀਂ ਕਹਿ ਸਕਦੇ ਵੀ ਪੰਜ ਪ੍ਰਿੰਸੀਪਲ ਹੋਏ, ਮੰਨ ਲਓ ਕਈ ਵਾਰ ਲਿਖਿਆ ਹੁੰਦਾ ਨਾ ਪਿੱਛੇ ਬੋਰਡ ਤੇ ਵੀ ਪਹਿਲਾਂ ਇੰਨੇ ਪ੍ਰਿੰਸੀਪਲ ਹੋ ਚੁੱਕੇ ਇੱਥੇ, ਇੰਨੇ ਡੀ ਐਸ ਪੀ, ਇੰਨੇ ਐਸ ਐਸ ਪੀ ਬਦਲ ਚੁੱਕੇ ਇੱਥੇ ਕਿਸੇ ਵੀ ਸਟਾਫ ਦੇ ਵਿੱਚ, ਪਰ ਇੱਕੋ ਟਾਈਮ ਤੇ ਰਹਿੰਦਾ ਇੱਕੋ ਹੀ ਹੈ।
ਇਹ ਨਹੀਂ ਕਹਿ ਸਕਦੇ ਵੀ ਪੰਜ ਪ੍ਰਿੰਸੀਪਲ ਹੋਏ, ਕਈ ਵਾਰ ਲਿਖਿਆ ਹੁੰਦਾ ਨਾ ਪਿੱਛੇ ਬੋਰਡ ਤੇ ਪਹਿਲਾਂ ਇੰਨੇ ਪ੍ਰਿੰਸੀਪਲ ਹੋ ਚੁੱਕੇ ਇੱਥੇ, ਇੰਨੇ ਡੀ ਐਸ ਪੀ, ਇੰਨੇ ਐਸ ਐਸ ਪੀ ਬਦਲ ਚੁੱਕੇ ਇੱਥੇ ਕਿਸੇ ਵੀ ਸਟਾਫ ਦੇ ਵਿੱਚ, ਇੱਕੋ ਟਾਈਮ ਤੇ ਰਹਿੰਦਾ ਇੱਕੋ ਹੀ ਹੈ।
ਸਰੀਰ ਕਰਕੇ।
ਸਰੀਰ ਕਰਕੇ।
ਇਹ ਨਹੀਂ ਕਹਿ ਸਕਦਾ ਵੀ ਇਹ ਪੰਜ ਹੋ ਚੁੱਕੇ ਆ, ਛੇ ਹੋ ਚੁੱਕੇ, ਹੁੰਦਾ ਇੱਕੋ ਹੀ ਹੈ, ਪਰ ਉਹਨਾਂ ਦਾ ਆਪਣਾ ਜੀਵਨ ਕਾਲ ਸੀ, ਅਹੁਦਾ ਇੱਕ ਨੂੰ ਹੀ ਮਿਲਿਆ ਹੁੰਦਾ।
ਇਹ ਨਹੀਂ ਕਿਹਾ ਸਕਦਾ ਵੀ ਇਹ ਪੰਜ ਹੋ ਚੁੱਕੇ ਆ, ਛੇ ਹੋ ਚੁੱਕੇ, ਹੁੰਦਾ ਇੱਕੋ ਹੀ, ਪਰ ਉਹਨਾਂ ਦਾ ਆਪਣਾ ਜੀਵਨ ਕਾਲ ਸੀ, ਅਹੁਦਾ ਇੱਕ ਨੂੰ ਹੀ ਮਿਲਿਆ ਹੁੰਦਾ।
ਇਸ ਲਈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਜਿਵੇਂ ਸੰਸਾਰ ਵਿੱਚ ਆਏ, ਸਰੀਰ ਕਰਕੇ ਸਰੀਰ ਨੇ ਇੱਕ ਦਿਨ ਖਤਮ ਹੋਣਾ, ਉਵੇਂ ਉਹ ਗਏ ਵੀ ਹੈ।
ਇਸ ਲਈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਜਿਵੇਂ ਸੰਸਾਰ ਵਿੱਚ ਆਏ, ਸਰੀਰ ਕਰਕੇ ਸਰੀਰ ਨੇ ਇੱਕ ਦਿਨ ਖਤਮ ਹੋਣਾ, ਉਵੇਂ ਉਹ ਗਏ ਵੀ।
ਸੋਚ ਉਹਨਾਂ ਦੀ ਬਰਕਰਾਰ ਅੱਜ ਵੀ ਹੈ।
ਸੋਚ ਉਹਨਾਂ ਦੀ ਬਰਕਰਾਰ ਅੱਜ ਵੀ ਹੈ।
ਜਿਹੜਾ ਸ਼ਬਦ ਉਹਨਾਂ ਦੀ ਸੁਰਤ ਵਿੱਚ ਸੀ, ਜਿਹੜਾ ਸ਼ਬਦ ਉਹਨਾਂ ਨੇ ਘਰ ਘਰ ਪਹੁੰਚਾਇਆ, ਅੱਜ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਰੂਪ ਸਾਡੇ ਕੋਲ ਦਰਜ ਵੀ ਹੈ, ਸਾਡੇ ਕੋਲ ਹੈ ਉਹ।
ਜਿਹੜਾ ਸ਼ਬਦ ਉਹਨਾਂ ਦੀ ਸੁਰਤ ਵਿੱਚ ਸੀ, ਜਿਹੜਾ ਸ਼ਬਦ ਉਹਨਾਂ ਨੇ ਘਰ ਘਰ ਪਹੁੰਚਾਇਆ, ਅੱਜ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਰੂਪ ਸਾਡੇ ਕੋਲ ਦਰਜ ਵੀ ਹੈ, ਸਾਡੇ ਕੋਲ ਹੈ ਉਹ।
ਹੁਣ ਇਹ ਗੱਲ ਵੇਖਣ ਵਾਲੀ ਹੈ ਵੀ ਸਰੀਰ ਕਰਕੇ ਸਾਰਿਆਂ ਨੇ ਜਾਣਾ ਹੁੰਦਾ, ਪਰ ਸੋਚ ਕਾਇਮ ਰਹਿਣੀ ਚਾਹੀਦੀ ਹੈ।
ਇਹ ਗੱਲ ਵੇਖਣ ਵਾਲੀ ਹੈ ਵੀ ਸਰੀਰ ਕਰਕੇ ਸਾਰਿਆਂ ਨੇ ਜਾਣਾ ਹੁੰਦਾ, ਪਰ ਸੋਚ ਕਾਇਮ ਰਹਿਣੀ ਚਾਹੀਦੀ ਹੈ।
ਐਸੀ ਸੋਚ ਹੈ ਗੁਰੂ ਨਾਨਕ ਸਾਹਿਬ ਦੀ ਜਿਹੜੀ ਜੁਗੋ ਜੁਗ ਅਟਲ ਹੋ ਗਈ ਹੈ।
ਐਸੀ ਸੋਚ ਹੈ ਗੁਰੂ ਨਾਨਕ ਸਾਹਿਬ ਦੀ ਅਟਲ ਹੋ ਗਈ।
ਆਪਾਂ ਅਕਸਰ ਹੀ ਗੱਲ ਕਰਦੇ ਹਾਂ ਵੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ।
ਆਪਾਂ ਅਕਸਰ ਹੀ ਗੱਲ ਕਰਦੇ ਹਾਂ ਵੀ ਧੰਨ ਸ਼੍ਰੀ ਗੁਰੂ ਗ੍ਰੰਥ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ।
ਆਤਮਿਕ ਜੋਤ ਭਾਵ ਉਹਨਾਂ ਦੀ ਸੋਚ ਵਾਲੀ ਬਿਰਤੀ ਜਾਂ ਸੋਚ ਵਾਲੀ ਜੋਤ ਹੈ ਜਿਹੜੀ ਉਹ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਦਰਜ ਹੈ।
ਆਤਮਿਕ ਜੋਤ ਭਾਵ ਉਹਨਾਂ ਦੀ ਸੋਚ ਵਾਲੀ ਬਿਰਤੀ ਜਾਂ ਸੋਚ ਵਾਲੀ ਜੋਤ ਹੈ ਜਿਹੜੀ ਉਹ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਦਰਜ ਹੈ।
ਦਸੇ ਪਾਤਸ਼ਾਹੀਆਂ ਦੀ ਜੋਤ ਜਿਹੜੀ ਹੈ, ਸੋਚ ਹੈ ਜਿਹੜੀ ਉਹ ਹੈ।
ਦਸੇ ਪਾਤਸ਼ਾਹੀਆਂ ਦੀ ਜੋਤ ਸੋਚ ਹੈ ਜਿਹੜੀ ਉਹ ਹੈ।
ਹੁਣ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜਿਵੇਂ ਪ੍ਰਕਾਸ਼ ਹੋਇਆ,
ਹੁਣ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜਿਵੇਂ ਪ੍ਰਕਾਸ਼ ਹੋਇਆ,
ਇੱਕ ਮੰਨ ਲਓ ਵੀ ਇੱਕ ਵਿਸਾਖ ਚੌਦਾਂ ਸੌ ਉਣਹੱਤਰ ਦੇ ਵਿੱਚ ਤੇ ਅੱਠ ਅੱਸੂ ਬਾਈ ਸਤੰਬਰ ਪੰਦਰਾਂ ਸੌ ਉਨਤਾਲੀ ਦੇ ਵਿੱਚ ਉਹਨਾਂ ਦਾ ਅਕਾਲ ਚਲਾਣਾ ਹੁੰਦਾ।
ਇੱਕ ਮੰਨ ਲਓ ਵੀ ਇੱਕ ਵਿਸਾਖ ਚੌਦਾਂ ਸੌ ਉਣਹੱਤਰ ਦੇ ਵਿੱਚ ਅੱਠ ਅੱਸੂ ਬਾਈ ਸਤੰਬਰ ਪੰਦਰਾਂ ਸੌ ਉਨਤਾਲੀ ਦੇ ਵਿੱਚ ਉਹਨਾਂ ਦਾ ਅਕਾਲ ਚਲਾਣਾ।
ਹੁਣ ਜਦੋਂ ਉਹਨਾਂ ਦਾ ਅਕਾਲ ਚਲਾਣਾ ਹੁੰਦਾ ਹੈ ਨਾ, ਉਹਦੇ ਤੇ ਕੁਝ ਵੱਖ-ਵੱਖ ਰਾਵਾਂ ਨੇ, ਤੁਸੀਂ ਵੀ ਸੁਣੀਆਂ ਹੋਣਗੀਆਂ, ਮੈਂ ਵੀ ਸੁਣੀਆਂ ਨੇ ਬਚਪਨ ਦੇ ਵਿੱਚ, ਜਿਵੇਂ ਰੀਤਾਂ ਚੱਲਦੀਆਂ ਹੀ ਨੇ।
ਜਦੋਂ ਉਹਨਾਂ ਦਾ ਅਕਾਲ ਚਲਾਣਾ ਹੁੰਦਾ ਹੈ ਨਾ, ਉਹਦੇ ਤੇ ਕੁਝ ਵੱਖ-ਵੱਖ ਰਾਵਾਂ ਨੇ, ਤੁਸੀਂ ਵੀ ਸੁਣੀਆਂ ਹੋਣਗੀਆਂ, ਮੈਂ ਵੀ ਸੁਣੀਆਂ ਨੇ ਬਚਪਨ ਦੇ ਵਿੱਚ, ਜਿਵੇਂ ਰੀਤਾਂ ਚੱਲਦੀਆਂ ਨੇ।
ਕਹਿੰਦੇ ਵੀ ਜਦੋਂ ਗੁਰੂ ਨਾਨਕ ਸਾਹਿਬ ਅਕਾਲ ਚਲਾਣਾ ਕਰ ਗਏ, ਝਗੜਾ ਹੋ ਗਿਆ।
ਕਹਿੰਦੇ ਵੀ ਜਦੋਂ ਗੁਰੂ ਨਾਨਕ ਸਾਹਿਬ ਅਕਾਲ ਚਲਾਣਾ ਕਰ ਗਏ, ਝਗੜਾ ਹੋ ਗਿਆ।
ਹਿੰਦੂ ਕਹਿੰਦੇ ਸਾਡਾ ਪੀਰ ਹੈ, ਮੰਨ ਲਓ ਹਿੰਦੂ ਵੀ ਗੁਰੂ ਮੰਨ ਰਹੇ ਹੈ, ਮੁਸਲਮਾਨ ਕਹਿੰਦੇ ਸਾਡਾ ਪੀਰ ਹੈ, ਹਿੰਦੂ ਕਹਿੰਦੇ ਸਾਡਾ ਹੈ, ਸਿੱਖ ਕਹਿੰਦੇ ਸਾਡਾ ਹੈ।
ਹਿੰਦੂ ਕਹਿੰਦੇ ਸਾਡਾ ਪੀਰ ਹੈ, ਮੰਨ ਲਓ ਹਿੰਦੂ ਵੀ ਗੁਰੂ ਮੰਨ ਰਹੇ ਹੈ, ਮੁਸਲਮਾਨ ਕਹਿੰਦੇ ਸਾਡਾ ਪੀਰ ਹੈ, ਹਿੰਦੂ ਕਹਿੰਦੇ ਸਾਡਾ ਹੈ, ਸਿੱਖ ਕਹਿੰਦੇ ਸਾਡਾ ਹੈ।
ਤੇ ਕਹਿੰਦੇ ਗੁਰੂ ਨਾਨਕ ਸਾਹਿਬ ਦੇ ਸਰੀਰ ਦੇ ਉੱਤੇ ਚਾਦਰ ਪਾਤੀ ਤੇ ਸਾਰੇ ਕਹਿੰਦੇ ਚਾਰੇ ਜਣੇ ਖਿੱਚ ਕੇ ਲੈ ਗਏ ਤੇ ਆਪੋ ਆਪਣਾ ਲੜ ਕਹਿੰਦੇ ਹੱਥ 'ਚ ਆ ਗਿਆ।
ਕਹਿੰਦੇ ਗੁਰੂ ਨਾਨਕ ਸਾਹਿਬ ਦੇ ਸਰੀਰ ਦੇ ਉੱਤੇ ਚਾਦਰ ਪਾਤੀ ਤੇ ਚਾਰੇ ਜਣੇ ਖਿੱਚ ਕੇ ਲੈ ਗਏ ਆਪੋ ਆਪਣਾ ਲੜ ਕਹਿੰਦੇ ਹੱਥ 'ਚ ਆ ਗਿਆ।
ਮਤਲਬ ਵੀ ਇਹੋ ਜਿਹੀ ਵਿਚਾਰ ਬਣਾਈ ਹੋਈ ਹੈ ਵੀ ਗੁਰੂ ਨਾਨਕ ਸਾਹਿਬ ਸਾਂਝੇ ਹੈ, ਇਸ ਲਈ ਸਾਰਿਆਂ 'ਚ ਝਗੜਾ ਹੋ ਗਿਆ।
ਮਤਲਬ ਵੀ ਇਹੋ ਜਿਹੀ ਵਿਚਾਰ ਬਣਾਈ ਹੋਈ ਹੈ ਵੀ ਗੁਰੂ ਨਾਨਕ ਸਾਹਿਬ ਸਾਂਝੇ ਹੈ, ਇਸ ਲਈ ਸਾਰਿਆਂ 'ਚ ਝਗੜਾ ਹੋ ਗਿਆ।
ਮੁਸਲਮਾਨ ਕਹਿੰਦੇ ਸਾਡਾ ਵੀ ਹੈ, ਮੱਕੇ ਵੀ ਗਿਆ ਹੈ ਬਾਬਾ, ਹਿੰਦੂ ਕਹਿੰਦੇ ਸਾਡਾ ਵੀ ਹੈ, ਸਿੱਖ ਕਹਿੰਦੇ ਸਾਡਾ ਵੀ ਹੈ।
ਮੁਸਲਮਾਨ ਕਹਿੰਦੇ ਸਾਡਾ ਵੀ ਹੈ, ਮੱਕੇ ਵੀ ਗਿਆ ਹੈ ਬਾਬਾ, ਹਿੰਦੂ ਕਹਿੰਦੇ ਸਾਡਾ ਵੀ ਹੈ, ਸਿੱਖ ਕਹਿੰਦੇ ਸਾਡਾ ਵੀ ਹੈ।
ਹੁਣ ਸਾਰੇ ਉੱਥੇ ਕਹਿੰਦੇ ਇਕੱਠੇ ਹੋ ਗਏ, ਗੁਰੂ ਨਾਨਕ ਸਾਹਿਬ ਦੇ ਨਾਂ ਤੇ ਲੜਾਈ ਹੋ ਗਈ।
ਸਾਰੇ ਉੱਥੇ ਕਹਿੰਦੇ ਇਕੱਠੇ ਹੋ ਗਏ, ਗੁਰੂ ਨਾਨਕ ਸਾਹਿਬ ਦੇ ਨਾਂ ਤੇ ਲੜਾਈ ਹੋ ਗਈ।
ਇੱਕ ਗੱਲ ਜ਼ਰੂਰ ਸਮਝਿਓ,
ਇੱਕ ਗੱਲ ਜ਼ਰੂਰ ਸਮਝਿਓ,
ਤੇ ਦੱਸਿਆ ਜਾਂਦਾ ਵੀ ਸਾਰਿਆਂ ਨੇ ਉੱਥੇ ਰੌਲਾ ਪਾ ਲਿਆ ਸੀ ਵੀ
ਤੇ ਦੱਸਿਆ ਜਾਂਦਾ ਵੀ ਸਾਰਿਆਂ ਨੇ ਉੱਥੇ ਰੌਲਾ ਪਾ ਲਿਆ ਸੀ ਵੀ
ਵੀ ਸਿੱਖ ਕਹਿੰਦੇ ਜਾਂ ਹਿੰਦੂ ਕਹਿੰਦੇ ਵੀ ਅਸੀਂ ਦੇਹ ਦਾ ਅੰਤਮ ਸੰਸਕਾਰ ਕਰਨਾ ਹੈ, ਮੁਸਲਮਾਨ ਕਹਿੰਦੇ ਅਸੀਂ ਦੇਹ ਨੂੰ ਦਫਨਾਉਣਾ ਹੈ।
ਵੀ ਸਿੱਖ ਕਹਿੰਦੇ ਜਾਂ ਹਿੰਦੂ ਕਹਿੰਦੇ ਵੀ ਅਸੀਂ ਦੇਹ ਦਾ ਅੰਤਿਮ ਸੰਸਕਾਰ ਕਰਨਾ ਹੈ, ਮੁਸਲਮਾਨ ਕਹਿੰਦੇ ਅਸੀਂ ਦੇਹ ਨੂੰ ਦਫਨਾਉਣਾ ਹੈ।
ਤੇ ਇਸ ਲਈ ਕਹਿੰਦੇ ਗੁਰੂ ਨਾਨਕ ਸਾਹਿਬ ਨੇ ਇੱਕ ਗੱਲ ਕਹਿਤੀ ਸੀ ਵੀ ਮੇਰੇ ਪਏ ਤੇ ਚਾਦਰ ਪਾ ਦਿਓ।
ਇਸ ਲਈ ਕਹਿੰਦੇ ਗੁਰੂ ਨਾਨਕ ਸਾਹਿਬ ਨੇ ਇੱਕ ਗੱਲ ਕਹਿਤੀ ਸੀ ਵੀ ਮੇਰੇ ਪਏ ਤੇ ਚਾਦਰ ਪਾ ਦਿਓ।
ਕਹਿੰਦੇ ਜਦੋਂ ਚਾਦਰ ਚੱਕੀ ਥੱਲਿਓ ਇੱਕ ਫੁੱਲ ਨਿਕਲਿਆ ਹੈ।
ਕਹਿੰਦੇ ਜਦੋਂ ਚਾਦਰ ਚੱਕੀ ਥੱਲੇ ਇੱਕ ਫੁੱਲ ਨਿਕਲਿਆ।
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾਲ ਵੀ ਇਹ ਕਹਾਣੀ ਜੁੜੀ ਹੋਈ ਹੈ।
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾਲ ਵੀ ਕਹਾਣੀ ਜੁੜੀ ਹੋਈ ਹੈ।
ਕਹਿੰਦੇ ਜਿੱਦਣ ਅਕਾਲ ਚਲਾਣਾ ਹੋਇਆ, ਉਹਨਾਂ ਨੇ ਵੀ ਕਹਿਤਾ ਵੀ ਚਾਦਰ ਪਾ ਦਿਓ, ਘੋੜੇ ਦੇ ਸਮੇਤ ਹੀ ਚਲੇ ਗਏ, ਕਹਿੰਦੇ ਸੱਚਖੰਡ ਚਲੇ ਗਏ।
ਕਹਿੰਦੇ ਜਿੱਦਣ ਅਕਾਲ ਚਲਾਣਾ ਹੋਇਆ, ਉਹਨਾਂ ਨੇ ਵੀ ਕਹਿਤਾ ਵੀ ਚਾਦਰ ਪਾ ਦਿਓ, ਘੋੜੇ ਦੇ
ਪਹਿਲਾਂ ਤਾਂ ਇਹ ਗੱਲ ਸਮਝਣ ਵਾਲੀ ਹੈ ਵੀ ਘੋੜਾ ਕਿੱਥੇ ਗਿਆ, ਨਾਲ ਗਿਆ, ਕਿਹੜੇ ਸੱਚਖੰਡ 'ਚ ਗਿਆ, ਕਿੱਥੇ ਗਏ?
ਪਹਿਲਾਂ ਤਾਂ ਇਹ ਗੱਲ ਸਮਝਣ ਵਾਲੀ ਹੈ ਕਿ ਘੋੜਾ ਕਿੱਥੇ ਗਿਆ, ਨਾਲ ਗਿਆ, ਕਿਹੜੇ ਸੱਚਖੰਡ 'ਚ ਕਿੱਥੇ ਗਏ?
ਸੱਚਖੰਡ ਕਿਤੇ ਤਾਹਾਂ ਵਗਦਾ, ਕਿਤੇ ਵੱਖਰੇ ਥਾਂ ਹੈ।
ਸੱਚਖੰਡ ਕਿਤੇ ਤਾਹਾਂ ਵਗਦਾ, ਕਿਤੇ ਵੱਖਰੇ ਥਾਂ ਹੈ।
ਗੁਰਬਾਣੀ ਤਾਂ ਮੰਨਦੀ ਨਹੀਂ।
ਗੁਰਬਾਣੀ ਤਾਂ ਮੰਨਦੀ ਨਹੀਂ।
ਸਤਿਗੁਰ ਤਾਂ ਪਾਵਨ ਬਾਣੀ ਦੇ ਬੋਲ ਹੈ।
ਸਤਿਗੁਰ ਤਾਂ ਪਾਵਨ ਬਾਣੀ ਦੇ ਬੋਲ ਹੈ।
ਸਤਿਗੁਰ ਦੀ ਪਾਵਨ ਬਾਣੀ ਗੱਲ ਦੱਸਦੀ ਹੈ ਵੀ ਇਹ ਜਗ ਸੱਚਾ ਕੀ ਹੈ ਕੋਠੜੀ ਸੱਚੇ ਕਾ ਵਿੱਚ ਵਾਸ।
ਸਤਿਗੁਰ ਦੀ ਪਾਵਨ ਬਾਣੀ ਗੱਲ ਦੱਸਦੀ ਹੈ ਵੀ ਇਹ ਸੱਚੈ ਕੀ ਹੈ ਕੋਠੜੀ ਸੱਚੇ ਕਾ ਵਿੱਚ ਵਾਸ।
ਮਾਲਕ ਤਾਂ ਇੱਥੇ ਹੀ ਵਸਦਾ।
ਮਾਲਕ ਤਾਂ ਇੱਥੇ ਹੀ ਵਸਦਾ।
ਸੱਚਖੰਡ ਤਾਂ ਸੁਰਤ ਦੀ ਅਵਸਥਾ ਹੈ।
ਸੱਚਖੰਡ ਤਾਂ ਸੁਰਤ ਦੀ ਅਵਸਥਾ ਹੈ।
ਸੱਚਖੰਡ ਕੋਈ ਵੱਖਰੀ ਚੀਜ਼ ਥੋੜ੍ਹੀ ਹੈ, ਜਾਂ ਕੋਈ ਕਮਰਾ, ਕੋਈ ਇਮਾਰਤ ਸੱਚਖੰਡ ਨਹੀਂ ਹੁੰਦਾ।
ਸੱਚਖੰਡ ਕੋਈ ਵੱਖਰੀ ਚੀਜ਼ ਥੋੜ੍ਹੀ ਹੈ, ਕਮਰਾ, ਕੋਈ ਇਮਾਰਤ ਸੱਚਖੰਡ ਨਹੀਂ ਹੁੰਦਾ।
ਸੱਚਖੰਡ ਇੱਕ ਅਵਸਥਾ ਹੁੰਦੀ ਹੈ, ਜਿਸ ਅਵਸਥਾ ਵਿੱਚ ਮਾਲਕ ਦੇ ਨਾਲ ਸੁਰਤ ਜੁੜ ਜਾਵੇ ਉਹਨੂੰ ਸੱਚਖੰਡ ਕਿਹਾ ਜਾਂਦਾ ਹੈ।
ਸੱਚਖੰਡ ਇੱਕ ਅਵਸਥਾ ਹੁੰਦੀ ਹੈ, ਜਿਸ ਅਵਸਥਾ ਵਿੱਚ ਮਾਲਕ ਦੇ ਨਾਲ ਸੁਰਤ ਜੁੜ ਜਾਵੇ ਉਹਨੂੰ ਸੱਚਖੰਡ ਕਿਹਾ ਜਾਂਦਾ ਹੈ।
ਸੱਚਖੰਡ, ਸੱਚ ਦਾ ਵਾਸ ਹੋ ਜਾਣਾ।
ਸੱਚਖੰਡ, ਸੱਚ ਦਾ ਵਾਸ ਹੋ ਜਾਣਾ।
ਸੱਚਖੰਡ ਕੋਈ ਵੱਖਰੀ ਇਮਾਰਤ ਜਾਂ ਦਰਗਾਹ ਨਹੀਂ ਹੈਗੀ।
ਸੱਚਖੰਡ ਕੋਈ ਵੱਖਰੀ ਇਮਾਰਤ ਜਾਂ ਦਰਗਾਹ ਨਹੀਂ ਹੈਗੀ।
ਜਾਂ ਤੁਸੀਂ ਹੋਰ ਪਾਵਨ ਬਚਨ ਗੁਰਬਾਣੀ ਦੇ ਪੜ੍ਹਦੇ ਹੋ, ਸਤਿਗੁਰੂ ਜੀ ਨੇ ਕਿਹਾ ਨਾ ਵੀ ਸਾਰੇ ਕਹਿੰਦੇ ਵੀ ਇਹ ਗੱਲ ਦਾ ਨਿਰਣੇ ਕਰਦੇ ਆ ਵੀ ਅਸੀਂ ਉੱਥੇ ਜਾਣਾ, ਕਿੱਥੇ ਜਾਣਾ?
ਜਾਂ ਤੁਸੀਂ ਹੋਰ ਪਾਵਨ ਬਚਨ ਗੁਰਬਾਣੀ ਦੇ ਪੜ੍ਹਦੇ ਹੋ, ਸਤਿਗੁਰੂ ਜੀ ਨੇ ਕਿਹਾ ਸਾਰੇ ਕਹਿੰਦੇ ਵੀ ਇਹ ਗੱਲ ਦਾ ਨਿਰਣੇ ਕਰਦੇ ਵੀ ਅਸੀਂ ਉੱਥੇ ਜਾਣਾ, ਕਿੱਥੇ ਜਾਣਾ?
ਕਹਿੰਦੇ ਜਿੱਥੇ ਬੈਕੁੰਠ ਹੈ।
ਕਹਿੰਦੇ ਜਿੱਥੇ ਬੈਕੁੰਠ ਹੈ।
ਜਾਣ ਜਾਣ ਕਹੈ ਤਹਾਂ ਹੀ, ਮੰਨ ਲਓ ਵੀ ਕਹਿੰਦੇ ਬਿਨਾਂ ਜਾਣੇ ਹੀ ਕਹਿ ਰਹੇ ਆ ਵੀ ਉੱਥੇ ਜਾਣਾ, ਕਿੱਥੇ ਜਾਣਾ?
ਜਾਣ ਜਾਣ ਕਹੈ ਤਹਾਂ ਹੀ, ਮੰਨ ਲਓ ਕਹਿੰਦੇ ਬਿਨਾਂ ਜਾਣੇ ਹੀ ਕਹਿ ਰਹੇ ਆ ਵੀ ਉੱਥੇ ਜਾਣਾ, ਕਿੱਥੇ ਜਾਣਾ, ਕਹਿੰਦੇ ਬੈਕੁੰਠ ਦੇ ਵਿੱਚ ਜਾਣਾ।
ਕਹਿੰਦੇ ਬੈਕੁੰਠ ਦੇ ਵਿੱਚ ਜਾਣਾ। ਪਰ ਸਤਿਗੁਰੂ ਨੇ ਨਿਰਣਾ ਕੀਤਾ, ਕਹਿੰਦੇ ਸਾਧ ਸੰਗ ਬੈਕੁੰਠ ਆਹੇ।
ਸਤਿਗੁਰੂ ਨੇ ਨਿਰਣਾ ਕੀਤਾ, ਕਹਿੰਦੇ ਸਾਧ ਸੰਗ ਬੈਕੁੰਠ ਆਹੇ।
ਕਹਿੰਦੇ ਗੁਰੂ ਦੀ ਸੰਗਤ ਹੀ ਬੈਕੁੰਠ ਹੈ, ਗੁਰੂ ਦਾ ਸੰਗ ਕਰ ਲੈਣਾ ਹੀ ਬੈਕੁੰਠ ਹੈ, ਸੱਚਖੰਡ ਹੈ।
ਕਹਿੰਦੇ ਗੁਰੂ ਦੀ ਸੰਗਤ ਹੀ ਬੈਕੁੰਠ ਹੈ, ਗੁਰੂ ਦਾ ਸੰਗ ਕਰ ਲੈਣਾ ਹੀ ਬੈਕੁੰਠ ਹੈ, ਸੱਚਖੰਡ ਹੈ।
ਖੈਰ, ਹੁਣ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅਕਾਲ ਚਲਾਣੇ ਤੇ ਮੰਨ ਲਓ ਰਾਈਟਰਾਂ ਨੇ ਗੱਲਾਂ ਲਿਖਤੀਆਂ ਵੀ ਆਹ ਰੌਲਾ ਪੈ ਗਿਆ।
ਖੈਰ, ਹੁਣ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅਕਾਲ ਚਲਾਣੇ ਤੇ ਮਤਲਬ ਰਾਈਟਰਾਂ ਨੇ ਗੱਲਾਂ ਲਿਖਤੀਆਂ ਵੀ ਆਹ ਰੌਲਾ।
ਹੁਣ ਪਹਿਲੀ ਗੱਲ ਤਾਂ ਇਹ ਵਿਚਾਰਨ ਯੋਗ ਹੈ ਵੀ ਇਤਿਹਾਸ ਜਿਹੜਾ ਸਾਡਾ ਲਿਖਿਆ ਗਿਆ ਉਹ ਸਾਰਾ ਲਿਖਿਆ ਗੈਰਾਂ ਵੱਲੋਂ ਗਿਆ।
ਪਹਿਲੀ ਗੱਲ ਤਾਂ ਇਹ ਵਿਚਾਰਨ ਯੋਗ ਹੈ ਵੀ ਇਤਿਹਾਸ ਜਿਹੜਾ ਸਾਡਾ ਲਿਖਿਆ ਗਿਆ ਉਹ ਸਾਰਾ ਲਿਖਿਆ ਗੈਰਾਂ ਵੱਲੋਂ ਗਿਆ।
ਅੰਗਰੇਜ਼ਾਂ ਨੇ ਲਿਖਿਆ, ਮੁਸਲਮਾਨਾਂ ਨੇ ਲਿਖਿਆ ਤੇ ਹਿੰਦੂਆਂ ਨੇ ਲਿਖਿਆ।
ਅੰਗਰੇਜ਼ਾਂ ਨੇ ਲਿਖਿਆ, ਮੁਸਲਮਾਨਾਂ ਨੇ ਲਿਖਿਆ ਤੇ ਹਿੰਦੂਆਂ ਨੇ ਲਿਖਿਆ।
ਇਤਿਹਾਸ ਸਾਡਾ ਲਿਖਿਆ ਗੈਰਾਂ ਨੇ ਹੈ।
ਇਤਿਹਾਸ ਸਾਡਾ ਲਿਖਿਆ ਗੈਰਾਂ ਨੇ।
ਉਹਨਾਂ ਨੇ ਆਪਣੀ ਸੋਚ ਦੇ ਮੁਤਾਬਕ ਜਿਵੇਂ ਜਿਵੇਂ ਉਹ ਕਿਸੇ ਦਾ ਪ੍ਰਭਾਵ ਮੰਨ ਰਹੇ ਸੀ, ਉਹਨਾਂ ਨੇ ਆਪਣੇ ਮੁਤਾਬਕ ਲਿਖੀਆਂ ਨੇ ਗੱਲਾਂ।
ਉਹਨਾਂ ਨੇ ਆਪਣੀ ਸੋਚ ਦੇ ਮੁਤਾਬਕ ਜਿਵੇਂ ਜਿਵੇਂ ਉਹ ਕਿਸੇ ਦਾ ਪ੍ਰਭਾਵ ਮੰਨ ਰਹੇ ਸੀ, ਉਹਨਾਂ ਨੇ ਆਪਣੇ ਮੁਤਾਬਕ ਲਿਖੀਆਂ ਨੇ ਗੱਲਾਂ।
ਹੁਣ ਸਵਾਲ ਇਸ ਗੱਲ ਤੇ ਖੜਾ ਹੁੰਦਾ ਵੀ ਜਿੱਦਣ ਗੁਰੂ ਨਾਨਕ ਸਾਹਿਬ ਅਕਾਲ ਚਲਾਣਾ ਕਰਦੇ ਉੱਥੇ ਰੌਲਾ ਕਿਉਂ ਪੈਂਦਾ?
ਸਵਾਲ ਇਸ ਗੱਲ ਤੇ ਖੜਾ ਹੁੰਦਾ ਵੀ ਜਿੱਦਣ ਗੁਰੂ ਨਾਨਕ ਸਾਹਿਬ ਅਕਾਲ ਚਲਾਣਾ ਉੱਥੇ ਰੌਲਾ ਕਿਉਂ ਪੈਂਦਾ?
ਹੁਣ ਸਾਨੂੰ ਗੁਰਬਾਣੀ ਦੇ ਵਿੱਚੋਂ ਇੱਕ ਗੱਲ ਸਮਝਣ ਪੈਣੀ ਹੈ।
ਸਾਨੂੰ ਗੁਰਬਾਣੀ ਦੇ ਵਿੱਚੋਂ ਇੱਕ ਗੱਲ ਸਮਝਣ ਪੈਣੀ ਹੈ।
ਸੱਤਾ ਬਲਵੰਡ ਜੀ ਨੇ ਇੱਕ ਗੱਲ ਆਖੀ ਹੈ ਵੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਅਕਾਲ ਚਲਾਣੇ ਤੋਂ ਪਹਿਲਾਂ, ਆਪਣੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਆਪਣੀ ਸਲਾਮਤੀ ਦੇ ਵਿੱਚ ਸਰੀਰ ਸਲਾਮਤ ਹੈ।
ਸੱਤਾ ਬਲਵੰਡ ਜੀ ਨੇ ਇੱਕ ਗੱਲ ਆਖੀ ਹੈ ਵੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਅਕਾਲ ਚਲਾਣੇ ਤੋਂ ਪਹਿਲਾਂ, ਆਪਣੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਆਪਣੀ ਸਲਾਮਤੀ ਦੇ ਵਿੱਚ ਸਰੀਰ ਸਲਾਮਤ ਹੈ।
ਤੇ ਉਹਨਾਂ ਨੇ ਲਿਖੀ ਹੈ ਗੱਲ, ਕਹਿੰਦੇ ਗੁਰ ਚੇਲੇ ਰਹਿਰਾਸ ਕੀ ਨਾਨਕ ਸਲਾਮਤ ਥੀਵਦੈ।
ਤੇ ਉਹਨਾਂ ਨੇ ਲਿਖੀ ਹੈ ਗੱਲ, ਕਹਿੰਦੇ ਗੁਰ ਚੇਲੇ ਰਹਿਰਾਸ ਕੀ ਨਾਨਕ ਸਲਾਮਤ ਥੀਵਦੈ।
ਕਹਿੰਦੇ ਗੁਰੂ ਨੇ ਆਪਣੇ ਚੇਲੇ ਦੀ ਰਹਿਰਾਸ ਕੀਤੀ ਹੈ।
ਕਹਿੰਦੇ ਗੁਰੂ ਨੇ ਆਪਣੇ ਚੇਲੇ ਦੀ ਰਹਿਰਾਸ ਕੀਤੀ।
ਰਹਿਰਾਸ ਦਾ ਮਤਲਬ ਹੁੰਦਾ ਨਮਸਕਾਰ ਕਰਨਾ, ਮੱਥਾ ਟੇਕਣਾ।
ਰਹਿਰਾਸ ਦਾ ਮਤਲਬ ਨਮਸਕਾਰ ਕਰਨਾ, ਮੱਥਾ ਟੇਕਣਾ।
ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣਾ ਸਰੀਰ ਕਾਇਮ ਰਹਿੰਦਿਆਂ, ਸਰੀਰ ਕਾਇਮ ਹੈ, ਆਪਣੀ ਸਲਾਮਤੀ ਦੇ ਵਿੱਚ ਭਾਈ ਲਹਿਣੇ ਨੂੰ ਗੱਦੀ ਦਾ ਵਾਰਸ ਬਣਾਇਆ।
ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣਾ ਸਰੀਰ ਕਾਇਮ ਰਹਿੰਦਿਆਂ, ਸਰੀਰ ਕਾਇਮ ਹੈ, ਆਪਣੀ ਸਲਾਮਤੀ ਦੇ ਵਿੱਚ ਭਾਈ ਲਹਿਣੇ ਨੂੰ ਗੱਦੀ ਦਾ ਵਾਰਸ ਬਣਾਇਆ।
ਇੱਕੇ ਟਾਈਮ ਤੇ ਦੋ ਗੁਰੂ ਨਹੀਂ ਹੋਏ।
ਇੱਕੇ ਟਾਈਮ ਤੇ ਦੋ ਗੁਰੂ ਨਹੀਂ ਹੋਏ।
ਜਿੱਦਣ ਭਾਈ ਲਹਿਣਾ ਜੀ ਗੁਰੂ ਅੰਗਦ ਬਣ ਕੇ ਗੱਦੀ ਤੇ ਬਹਿ ਜਾਂਦੇ ਆ, ਗੁਰੂ ਨਾਨਕ ਸਾਹਿਬ ਉਹਨਾਂ ਨੂੰ ਸਲਾਮ ਕਰਦੇ ਆ ਵੀ ਤੁਸੀਂ ਗੁਰੂ ਹੋ ਹੁਣ।
ਜਿੱਦਣ ਭਾਈ ਲਹਿਣਾ ਜੀ ਗੁਰੂ ਅੰਗਦ ਬਣ ਕੇ ਗੱਦੀ ਤੇ ਬਹਿ ਜਾਂਦੇ, ਗੁਰੂ ਨਾਨਕ ਸਾਹਿਬ ਉਹਨਾਂ ਨੂੰ ਸਲਾਮ ਕਰਦੇ ਵੀ ਤੁਸੀਂ ਗੁਰੂ ਹੋ ਹੁਣ।
ਮੈਂ ਪਹਿਲਾਂ ਬੇਨਤੀ ਕੀਤੀ ਸੀ ਵੀ ਇੱਕੇ ਟਾਈਮ ਦੋ ਗੁਰੂ ਹੋਈ ਨਹੀਂ, ਸਰੀਰ ਕਰਕੇ ਹੋਏ ਆ, ਪਰ ਗੁਰੂ ਨਾਨਕ ਸਾਹਿਬ ਵੀ ਜੇ ਝੁਕੇ ਆ ਕਿਸੇ ਸਾਹਮਣੇ ਤਾਂ ਇੱਕ ਅਕਾਲ ਪੁਰਖ ਨੂੰ ਨਮਸਕਾਰ ਕੀਤੀ ਹੈ ਤੇ ਦੂਜਾ ਭਾਈ ਲਹਿਣੇ ਨੂੰ ਕੀਤੀ ਹੈ ਸਲਾਮ ਵੀ ਅੱਜ ਤੋਂ ਬਾਅਦ ਤੁਸੀਂ ਗੁਰੂ ਹੋ।
ਮੈਂ ਪਹਿਲਾਂ ਬੇਨਤੀ ਕੀਤੀ ਸੀ ਇੱਕੇ ਟਾਈਮ ਦੋ ਗੁਰੂ ਹੋਈ ਨਹੀਂ, ਸਰੀਰ ਕਰਕੇ ਹੋਇਆ, ਪਰ ਗੁਰੂ ਨਾਨਕ ਸਾਹਿਬ ਵੀ ਜੇ ਝੁਕੇ ਆ ਕਿਸੇ ਸਾਹਮਣੇ ਇੱਕ ਅਕਾਲ ਪੁਰਖ ਨੂੰ ਨਮਸਕਾਰ ਕੀਤੀ ਹੈ ਤੇ ਦੂਜਾ ਭਾਈ ਲਹਿਣੇ ਨੂੰ ਕੀਤੀ ਹੈ ਸਲਾਮ ਵੀ ਅੱਜ ਤੋਂ ਬਾਅਦ ਤੁਸੀਂ ਗੁਰੂ।
ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਬਾਬਤ ਭਾਈ ਸੱਤਾ ਬਲਵੰਡ ਜੀ ਨੇ ਗੱਲ ਲਿਖੀ ਹੈ ਵੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਆਪਣੀ ਸਲਾਮਤੀ ਦੇ ਵਿੱਚ ਭਾਈ ਲਹਿਣੇ ਨੂੰ ਗੁਰੂ ਅੰਗਦ ਬਣਾ ਕੇ ਗੱਦੀ ਤੇ ਬਹਾ ਜਾਂਦੇ ਆ।
ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਬਾਬਤ ਭਾਈ ਸੱਤਾ ਬਲਵੰਡ ਜੀ ਨੇ ਗੱਲ ਲਿਖੀ ਹੈ ਵੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਆਪਣੀ ਸਲਾਮਤੀ ਦੇ ਵਿੱਚ ਭਾਈ ਲਹਿਣੇ ਨੂੰ ਗੁਰੂ ਅੰਗਦ ਬਣਾ ਕੇ ਗੱਦੀ ਤੇ ਬਹਾ ਜਾਂਦੇ ਆ।
ਹੁਣ ਤੁਸੀਂ ਵੇਖੋ ਵੀ ਅਕਸਰ ਹੀ ਹੁਣ ਗੁਰੂ ਨਾਨਕ ਸਾਹਿਬ ਨੂੰ ਕੁੱਲ ਦੁਨੀਆ ਜਾਣਦੀ ਹੈ, ਹਿੰਦੂ ਜਾਣ ਰਹੇ ਹੈ, ਮੁਸਲਮਾਨ ਜਾ ਰਹੇ ਹੈ, ਤਾਂ ਮਤਲਬ ਇਹ ਹੈ ਵੀ ਜਦੋਂ ਉਹ ਜੋਤੀ ਜੋਤ ਸਮਾਏ ਹੋਣਗੇ, ਇਕੱਠ ਤਾਂ ਹੋਇਆ ਹੀ ਹੋਣਾ, ਤੇ ਜਦੋਂ ਇਕੱਠ ਹੋਇਆ ਹੋਣਾ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕਰਤਾਰਪੁਰ ਵਸਾਇਆ, ਕਿਉਂਕਿ ਕਰਤਾਰਪੁਰੀ ਕਾਲ ਚਲਾਣਾ ਕਰੇ ਨੇ ਉਹ,
ਹੁਣ ਤੁਸੀਂ ਵੇਖੋ ਵੀ ਅਕਸਰ ਗੁਰੂ ਨਾਨਕ ਸਾਹਿਬ ਨੂੰ ਕੁੱਲ ਦੁਨੀਆ ਜਾਣਦੀ ਹੈ, ਹਿੰਦੂ ਜਾਣ ਰਹੇ, ਮੁਸਲਮਾਨ ਜਾ ਰਹੇ ਹੈ, ਤਾਂ ਮਤਲਬ ਇਹ ਹੈ ਵੀ ਜਦੋਂ ਉਹ ਜੋਤੀ ਜੋਤ ਸਮਾਏ ਹੋਣਗੇ, ਇਕੱਠ ਤਾਂ ਹੋਇਆ ਹੀ ਹੋਣਾ, ਜਦੋਂ ਇਕੱਠ ਹੋਇਆ ਹੋਣਾ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕਰਤਾਰਪੁਰ ਵਸਾਇਆ, ਕਰਤਾਰਪੁਰ ਕਾਲ ਚਲਾਣਾ ਕਰੇ ਨੇ ਉਹ,
ਤੇ ਨਨਕਾਣਾ ਸਾਹਿਬ ਉਹਨਾਂ ਦਾ ਜਨਮ ਹੋਇਆ, ਕਰਤਾਰਪੁਰ ਵਸਾਇਆ ਬਾਅਦ ਦੇ ਵਿੱਚ, ਜਿਹੜਾ ਪਾਕਿਸਤਾਨ ਦੇ ਵਿੱਚ ਹੈ।
ਤੇ ਨਨਕਾਣਾ ਸਾਹਿਬ ਉਹਨਾਂ ਦਾ ਜਨਮ ਹੋਇਆ, ਕਰਤਾਰਪੁਰ ਵਸਾਇਆ ਬਾਅਦ ਦੇ ਵਿੱਚ, ਪਾਕਿਸਤਾਨ ਦੇ ਵਿੱਚ ਹੈ।
ਹੁਣ ਨਗਰ ਵਸਾਏ ਹੋਣ, ਦੇਸ਼ਾਂ ਵਿਦੇਸ਼ਾਂ ਦੇ ਰਟਨ ਕੀਤੇ ਹੋਣ, ਇੰਨੀ ਸੰਗਤ ਜੁੜੀ ਹੋਵੇ, ਇੰਨੇ ਸਿੱਖ ਜੁੜੇ ਹੋਣ ਗੁਰੂ ਨਾਨਕ ਸਾਹਿਬ ਦੇ ਨਾਲ, ਆਪਣਾ ਇੱਕ ਵੱਡਾ ਕੇਂਦਰ ਹੋਵੇ।
ਨਗਰ ਵਸਾਏ ਹੋਣ, ਦੇਸ਼ਾਂ ਵਿਦੇਸ਼ਾਂ ਦੇ ਰਟਨ ਕੀਤੇ ਹੋਣ, ਇੰਨੀ ਸੰਗਤ ਜੁੜੀ ਹੋਵੇ, ਇੰਨੇ ਸਿੱਖ ਜੁੜੇ ਹੋਣ ਗੁਰੂ ਨਾਨਕ ਸਾਹਿਬ ਦੇ ਨਾਲ, ਆਪਣਾ ਇੱਕ ਵੱਡਾ ਕੇਂਦਰ ਹੋਵੇ।
ਤੇ ਜਿਹੜੇ ਕਹਿੰਦੇ ਵੀ ਰੌਲਾ ਪੈ ਗਿਆ ਤੇ ਸਿੱਖ ਉਦੋਂ ਕਿੱਥੇ ਨੇ?
ਤੇ ਜਿਹੜੇ ਕਹਿੰਦੇ ਵੀ ਰੌਲਾ ਪੈ ਗਿਆ ਤੇ ਸਿੱਖ ਉਦੋਂ ਕਿੱਥੇ ਨੇ?
ਹਾਲਾਂਕਿ ਗੁਰੂ ਨਾ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਗੁਰਤਾ ਗੱਦੀ ਦੇ ਵਾਰਸ ਨੇ, ਗੱਦੀ ਤੇ ਬਹਾਏ ਹੋਏ ਹੈ।
ਹਾਲਾਂਕਿ ਗੁਰੂ ਨਾਨਕ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਗੁਰਤਾ ਗੱਦੀ ਦੇ ਵਾਰਸ ਨੇ, ਗੱਦੀ ਤੇ ਬਹਾਏ ਹੋਏ ਆ।
ਬਾਬਾ ਬੁੱਢਾ ਜੀ ਵਰਗੀਆਂ ਸ਼ਖਸੀਅਤਾਂ ਉਦੋਂ ਕਿੱਥੇ ਨੇ?
ਬਾਬਾ ਬੁੱਢਾ ਜੀ ਵਰਗੀਆਂ ਸ਼ਖਸੀਅਤਾਂ ਉਦੋਂ ਕਿੱਥੇ ਨੇ?
ਮਾਤਾ ਜੀ ਹੁਰੀਆਂ, ਮਾਤਾ ਸੁਲੱਖਣੀ ਉਹ ਕਿੱਥੇ ਨੇ?
ਮਾਤਾ ਜੀ ਹੋਰੀਆਂ, ਮਾਤਾ ਸੁਲੱਖਣੀ ਉਹ ਕਿੱਥੇ ਨੇ?
ਮੰਨ ਲਓ ਰੌਲਾ ਪੈਣਾ ਜੇ ਜਾਇਜ਼ ਹੈ ਵੀ ਰੌਲਾ ਪੈ ਗਿਆ ਆਹ ਗੱਲਾਂ ਦਾ, ਤੇ ਜਿਹੜੇ ਗੁਰੂ ਨਾਨਕ ਦੇ ਆਪਣੇ ਨਹੀਂ ਉਹ ਕਿੱਥੇ ਹੈ ਫਿਰ?
ਮੰਨ ਲਓ ਰੌਲਾ ਪੈਣਾ ਜੇ ਜਾਇਜ਼ ਹੈ ਵੀ ਰੌਲਾ ਪੈ ਗਿਆ ਆਹ ਗੱਲਾਂ ਦਾ, ਤੇ ਜਿਹੜੇ ਗੁਰੂ ਨਾਨਕ ਦੇ ਆਪਣੇ ਨਹੀਂ ਉਹ ਕਿੱਥੇ ਆ ਫਿਰ?
ਤੇ ਜਿਹੜੇ ਜਿੰਨੇ ਗੁਰੂ ਨਾਨਕ ਸਾਹਿਬ ਦੇ ਆਪਣੇ ਨੇ, ਬਾਬਾ ਬੁੱਢਾ ਜੀ ਵਰਗੇ, ਭਾਈ ਲਹਿਣਾ ਜੀ ਵਰਗੇ ਨਾਲ ਖੜੇ ਹੋਏ ਨੇ, ਮੰਨ ਲਓ ਪਹਿਲਾਂ ਤਾਂ ਹੱਕ ਬਣਦਾ ਹੀ ਉਹਨਾਂ ਦਾ।
ਤੇ ਜਿਹੜੇ ਜਿੰਨੇ ਗੁਰੂ ਨਾਨਕ ਸਾਹਿਬ ਦੇ ਆਪਣੇ ਨੇ, ਬਾਬਾ ਬੁੱਢਾ ਜੀ ਵਰਗੇ, ਭਾਈ ਲਹਿਣਾ ਜੀ ਵਰਗੇ ਨਾਲ ਖੜੇ ਹੋਏ ਨੇ, ਮੰਨ ਲਓ ਪਹਿਲਾਂ ਤਾਂ ਹੱਕ ਬਣਦਾ ਹੀ ਉਹਨਾਂ ਦਾ।
ਪਰ ਸਾਖੀਕਾਰਾਂ ਨੇ ਬਣਾਤੀਆਂ ਗੱਲਾਂ, ਇਹ ਰੌਲੇ ਪੈ ਗਏ, ਖੜੇ ਹੋ ਗਏ ਵੀ ਇੰਨਾ ਰੌਲਾ ਪੈ ਗਿਆ।
ਸਾਖੀਕਾਰਾਂ ਨੇ ਬਣਾਤੀਆਂ ਗੱਲਾਂ, ਇਹ ਰੌਲੇ ਪੈ ਗਏ, ਖੜੇ ਹੋ ਗਏ ਵੀ ਇੰਨਾ ਰੌਲਾ ਪੈ ਗਿਆ।
ਹਾਲਾਂਕਿ ਗੁਰੂ ਨਾਨਕ ਸਾਹਿਬ ਦੀ ਆਪਣੀ ਸਿੱਖ ਸੰਗਤ ਬਹੁਤ ਹੈ।
ਹਾਲਾਂਕਿ ਗੁਰੂ ਨਾਨਕ ਸਾਹਿਬ ਦੀ ਆਪਣੀ ਸਿੱਖ ਸੰਗਤ ਬਹੁਤ ਹੈ।
ਬਕਾਇਦਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਰੀਰ ਦਾ ਸੰਸਕਾਰ ਕੀਤਾ ਗਿਆ, ਦੇਹ ਦਾ ਸੰਸਕਾਰ ਹੋਇਆ।
ਬਕਾਇਦਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਰੀਰ ਦਾ ਸੰਸਕਾਰ ਕੀਤਾ ਗਿਆ, ਦੇਹ ਦਾ ਸੰਸਕਾਰ ਹੋਇਆ।
ਅਕਾਲ ਚਲਾਣਾ ਜੇ ਉਹ ਕੀਤੇ ਨੇ, ਦੇਹ ਦਾ ਸੰਸਕਾਰ ਹੋਇਆ।
ਅਕਾਲ ਚਲਾਣਾ ਜੇ ਕੀਤੇ ਨੇ, ਦੇਹ ਦਾ ਸੰਸਕਾਰ ਹੋਇਆ।
ਸਰੀਰ ਬਣੀ ਹੈ, ਸਰੀਰ ਉਡਾਰੀ ਕਿਵੇਂ ਮਾਰ ਜੂਗਾ?
ਸਰੀਰ ਬਣੀ, ਸਰੀਰ ਉਡਾਰੀ ਕਿਵੇਂ ਮਾਰ ਜੂਗਾ?
ਸੁਰਤ ਨੇ ਤਾਂ, ਹੰਸ ਨੇ ਤਾਂ ਉਡਾਰੀ ਮਾਰਨੀ ਹੈ।
ਸੁਰਤ ਨੇ ਤਾਂ ਹੰਸ ਨੇ ਤਾਂ ਉਡਾਰੀ ਮਾਰਨੀ, ਪਰ ਬਣਾਤੀਆਂ ਗੱਲਾਂ ਵੀ ਫੁੱਲ ਰਹਿ ਗਿਆ ਚਾਦਰ ਪਾੜ ਕੇ ਲੈ ਗਏ ਆਪਣੀ, ਰੌਲੇ ਬੜੇ ਖੜੇ ਕੀਤੇ।
ਪਰ ਬਣਾਤੀਆਂ ਗੱਲਾਂ ਵੀ ਫੁੱਲ ਰਹਿ ਗਿਆ ਜੀ ਉੱਥੇ, ਚਾਦਰ ਪਾੜ ਕੇ ਲੈ ਗਏ ਆਪਣੀ ਆਪਣੀ। ਮਤਲਬ ਵੀ ਰੌਲੇ ਬੜੇ ਖੜੇ ਕੀਤੇ ਪਏ ਆ। ਠੀਕ ਹੈ ਵੀ ਗੁਰੂ ਨਾਨਕ ਸਾਹਿਬ ਸਰਬ ਸਾਂਝੇ ਨੇ, ਪਰ ਇਹ ਨਹੀਂ ਹੋ ਸਕਦਾ ਵੀ ਜਿਹੜੇ ਗੱਦੀ ਦੇ ਵਾਰਸ ਉਹਨਾਂ ਦੇ ਨੇ, ਭਾਈ ਲਹਿਣਾ ਜੀ ਵਰਗੇ, ਬਾਬਾ ਬੁੱਢਾ ਜੀ ਵਰਗੇ, ਹੋਰ ਸਿੱਖ ਬੜੇ ਨੇ, ਵੀ ਉਹਨਾਂ ਨੇ ਦੇਹ ਨਾ ਸੰਭਾਲੀ ਹੋਵੇ ਗੁਰੂ ਨਾਨਕ ਸਾਹਿਬ ਦੀ ਬੇਕਦਰੀ ਕਰਨ ਦੀਆਂ ਨਾ ਗੱਲਾਂ ਵਾਰ-ਵਾਰ ਆਉਣਗੀਆਂ ਤੁਹਾਡੇ ਸਾਹਮਣੇ, ਉਲਝੇਵਾਂ ਪਾਉਣਗੇ ਉਹ ਬੰਦੇ, ਜਨਮ ਤੇ ਵੀ ਪਾਉਣਗੇ, ਸੰਸਕਾਰ ਤੇ ਵੀ, ਅਕਾਲ ਚਲਾਣੇ ਵੇਲੇ, ਜੋਤੀ ਜੋਤ ਸਮਾਉਣ ਵੇਲੇ ਵੀ ਇਹ ਬੰਦੇ ਰੌਲਾ ਪਾਉਣਗੇ।
ਠੀਕ ਹੈ ਵੀ ਗੁਰੂ ਨਾਨਕ ਸਾਹਿਬ ਸਰਬ ਸਾਂਝੇ ਨੇ, ਪਰ ਇਹ ਨਹੀਂ ਹੋ ਸਕਦਾ ਵੀ ਜਿਹੜੇ ਗੱਦੀ ਦੇ ਵਾਰਸ ਉਹਨਾਂ ਦੇ ਨੇ, ਭਾਈ ਲਹਿਣਾ ਜੀ ਵਰਗੇ, ਬਾਬਾ ਬੁੱਢਾ ਜੀ ਵਰਗੇ, ਹੋਰ ਸਿੱਖ ਬੜੇ ਨੇ, ਉਹਨਾਂ ਨੇ ਦੇਹ ਨਾ ਸੰਭਾਲੀ ਹੋਵੇ ਗੁਰੂ ਨਾਨਕ ਸਾਹਿਬ ਦੀ ਬੇਕਦਰੀ ਕਰਨ ਦੀਆਂ ਵਾਰ-ਵਾਰ ਆਉਣਗੀਆਂ ਤੁਹਾਡੇ ਸਾਹਮਣੇ, ਉਲਝੇਵਾਂ ਪਾਉਣਗੇ ਉਹ ਜਨਮ ਤੇ ਵੀ ਪਾਉਣਗੇ, ਸੰਸਕਾਰ ਤੇ ਵੀ, ਅਕਾਲ ਚਲਾਣੇ ਵੇਲੇ, ਸਮਾਉਣ ਵੇਲੇ ਵੀ ਇਹ ਬੰਦੇ ਰੌਲਾ ਪਾਉਣਗੇ।
ਇਹ ਨਹੀਂ ਵੀ ਕਿਤੇ ਸਿੱਖ ਨੂੰ ਸਟੀਕ ਜਾਣਕਾਰੀ ਮਿਲ ਜਾਵੇ ਵੀ ਸਾਡੇ ਗੁਰੂ ਸਾਹਿਬ ਦਾ ਪ੍ਰਕਾਸ਼ ਕਦੋਂ ਹੋਇਆ, ਅਕਾਲ ਚਲਾਣਾ ਕਦੋਂ ਹੋਇਆ, ਇਹ ਬੰਦੇ ਰੌਲਾ ਪਾਉਂਦੇ ਰਹਿੰਦੇ ਆ।
ਇਹ ਨਹੀਂ ਵੀ ਕਿਤੇ ਸਿੱਖ ਨੂੰ ਸਟੀਕ ਜਾਣਕਾਰੀ ਮਿਲ ਜਾਵੇ ਵੀ ਸਾਡੇ ਗੁਰੂ ਸਾਹਿਬ ਦਾ ਪ੍ਰਕਾਸ਼ ਕਦੋਂ ਹੋਇਆ, ਅਕਾਲ ਚਲਾਣਾ ਕਦੋਂ ਹੋਇਆ, ਰੌਲਾ ਪਾਉਂਦੇ ਰਹਿੰਦੇ।
ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਪਣੀ ਸਲਾਮਤੀ ਦੇ ਵਿੱਚ ਭਾਈ ਲਹਿਣੇ ਨੂੰ ਉੱਤਰਾਧਿਕਾਰੀ ਬਣਾ ਗਏ ਹੈ।
ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਪਣੀ ਸਲਾਮਤੀ ਦੇ ਵਿੱਚ ਭਾਈ ਲਹਿਣੇ ਨੂੰ ਉੱਤਰਾਧਿਕਾਰੀ ਬਣਾ ਗਏ ਹੈ।
ਬਾਈ ਸਤੰਬਰ ਅੱਠ ਅੱਸੂ ਪੰਦਰਾਂ ਸੌ ਉਨਤਾਲੀ ਨੂੰ ਅਕਾਲ ਚਲਾਣਾ ਕਰੇ ਨੇ।
ਬਾਈ ਸਤੰਬਰ ਅੱਠ ਅੱਸੂ ਪੰਦਰਾਂ ਸੌ ਉਨਤਾਲੀ ਨੂੰ ਅਕਾਲ ਚਲਾਣਾ ਕਰੇ ਨੇ।
ਬਕਾਇਦਾ ਦੇਹ ਦਾ ਅੰਤਮ ਸੰਸਕਾਰ ਹੋਇਆ, ਉਹਨਾਂ ਦੀ ਦੇਹ ਦਾ ਅਗਨ ਭੇਟ ਕੀਤਾ ਗਿਆ।
ਬਕਾਇਦਾ ਦੇਹ ਦਾ ਅੰਤਿਮ ਸੰਸਕਾਰ ਹੋਇਆ, ਉਹਨਾਂ ਦੀ ਦੇਹ ਦਾ ਅਗਨ ਭੇਟ ਕੀਤਾ ਗਿਆ।
ਤੇ ਇਸ ਤਰ੍ਹਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਅਖੀਰ ਦਿਨ ਜਿਹੜੇ ਵਿਚਰੇ ਨੇ, ਅਕਾਲ ਚਲਾਣਾ ਉਹਨਾਂ ਨੇ ਕੀਤਾ।
ਇਸ ਤਰ੍ਹਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਅਖੀਰ ਦਿਨ ਜਿਹੜੇ ਵਿਚਰੇ ਨੇ, ਅਕਾਲ ਚਲਾਣਾ ਉਹਨਾਂ ਨੇ ਕੀਤਾ।
ਇੱਥੇ ਸਾਨੂੰ ਰੌਲਾ ਨਹੀਂ ਖੜਾ ਕਰਨਾ ਚਾਹੀਦਾ ਜਾਂ ਸਾਨੂੰ ਸਮਝ ਲੈਣਾ ਚਾਹੀਦਾ ਵੀ ਹੋਇਆ ਕੀ, ਕਿਉਂਕਿ ਅਸੀਂ ਵੀ ਜਿਹੜੀਆਂ ਮਿੱਥਾਂ ਨੇ ਬਚਪਨ ਤੋਂ ਕਹਾਣੀਆਂ ਸੁਣਦੇ ਰਹੇ ਹਾਂ ਵੀ ਇਹ ਕੀ ਹੋਇਆ, ਅਖੀਰ ਦੇ ਵਿੱਚ ਕੀ ਹੋਇਆ, ਰੌਲਾ ਪੈ ਗਿਆ, ਦੇਹ ਕਿੱਧਰ ਉਡਾਰੀ ਮਾਰ ਗਈ, ਦੇਹ ਕਿੱਧਰ ਚਲੀ ਗਈ।
ਸਾਨੂੰ ਰੌਲਾ ਨਹੀਂ ਖੜਾ ਕਰਨਾ ਚਾਹੀਦਾ, ਸਾਨੂੰ ਸਮਝ ਲੈਣਾ ਚਾਹੀਦਾ ਹੋਇਆ ਕੀ, ਕਿਉਂਕਿ ਅਸੀਂ ਵੀ ਮਿੱਥਾਂ ਨੇ ਬਚਪਨ ਤੋਂ ਕਹਾਣੀਆਂ ਸੁਣਦੇ ਰਹੇ ਹਾਂ ਹੋਇਆ, ਅਖੀਰ ਦੇ ਵਿੱਚ ਕੀ ਹੋਇਆ, ਰੌਲਾ ਪੈ ਗਿਆ, ਕਿੱਧਰ ਉਡਾਰੀ ਮਾਰ ਗਈ ਤੇ ਕਿੱਧਰ ਚਲੀ ਗਈ।
ਸਰੀਰ ਭਾਈ ਕਿਧਰੇ ਨਹੀਂ ਜਾਂਦਾ ਹੁੰਦਾ, ਸਰੀਰ ਕਦੇ ਗਾਇਬ ਨਹੀਂ ਹੁੰਦੇ।
ਸਰੀਰ ਭਾਈ ਕਿਧਰੇ ਨਹੀਂ ਜਾਂਦਾ ਹੁੰਦਾ, ਸਰੀਰ ਕਦੇ ਗਾਇਬ ਨਹੀਂ ਹੁੰਦੇ।
ਸਰੀਰ ਜਿਹੜਾ ਜੰਮਿਆ ਹੈ, ਪਲਿਆ ਹੈ, ਇਹਦਾ ਸੰਸਕਾਰ ਹੀ ਹੁੰਦਾ ਜਾਂ ਦਫਨਾਇਆ ਜਾਂਦਾ।
ਸਰੀਰ ਜਿਹੜਾ ਜੰਮਿਆ ਹੈ, ਪਲਿਆ ਹੈ, ਇਹਦਾ ਸੰਸਕਾਰ ਹੀ ਹੁੰਦਾ ਜਾਂ ਦਫਨਾਇਆ ਸਰੀਰ ਨਹੀਂ ਉਡਾਰੀਆਂ ਮਾਰਦੇ।
ਸਰੀਰ ਨਹੀਂ ਉਡਾਰੀਆਂ ਮਾਰਦੇ। ਹੰਸ ਜਿਹੜੀ ਵਿਚਲੀ ਆਤਮਾ ਉਡਾਰੀ ਮਾਰ ਜਾਂਦੀ ਹੈ, ਠੀਕ ਹੈ, ਵੀ ਜੋਤੀ ਅੰਦਰ ਜੋਤ ਸਮਾ ਜਾਂਦੀ ਹੈ, ਪਰ ਸਰੀਰ ਇੱਥੇ ਹੀ ਰਹਿੰਦੇ ਨੇ।
ਹੰਸ ਆਤਮਾ ਉਡਾਰੀ ਮਾਰ ਜਾਂਦੀ ਹੈ, ਠੀਕ ਹੈ, ਜੋਤੀ ਅੰਦਰ ਸਮਾ ਜਾਂਦੀ ਹੈ, ਸਰੀਰ ਇੱਥੇ ਹੀ ਰਹਿੰਦੇ।
ਸਰੀਰ ਦਾ ਤਾਂ ਬਾਅਦ ਦੇ ਵਿੱਚ ਪਤੇ ਵੀ ਮਿੱਟੀ ਬਣਦਾ।
ਸਰੀਰ ਦਾ ਤਾਂ ਬਾਅਦ ਦੇ ਵਿੱਚ ਪਤੇ ਵੀ ਮਿੱਟੀ ਬਣਦਾ।
ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਜਿਹੜੇ ਅਕਾਲ ਪੁਰਖ ਦੀ ਸਾਰੀ ਜ਼ਿੰਦਗੀ ਵਡਿਆਈ ਕਰਦੇ ਰਹੇ ਹੈ, ਉਹਦੇ ਹੁਕਮ ਦੀ ਗੱਲ ਕਰਦੇ ਰਹਿੰਦੇ ਹੈ।
ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਜਿਹੜੇ ਅਕਾਲ ਪੁਰਖ ਦੀ ਸਾਰੀ ਜ਼ਿੰਦਗੀ ਵਡਿਆਈ ਕਰਦੇ ਰਹੇ ਹੈ, ਹੁਕਮ ਦੀ ਗੱਲ ਕਰਦੇ ਰਹਿੰਦੇ ਹੈ।
ਜਿਨ੍ਹਾਂ ਨੇ ਕਿਹਾ ਵੀ ਉਹਦੇ ਹੁਕਮ ਦੇ ਵਿੱਚ ਹੀ, ਮਾਲਕ ਦੇ ਹੁਕਮ ਦੇ ਵਿੱਚ ਹੀ ਜੰਮਣ ਮਰਨ ਹੁੰਦਾ, ਤੇ ਉਹ ਆਪ ਉਹਦੀ ਮਰਿਆਦਾ ਤੋਂ ਉਲਟ ਕਿਵੇਂ ਹੋ ਸਕਦੇ ਹੈ?
ਜਿਨ੍ਹਾਂ ਨੇ ਕਿਹਾ ਵੀ ਉਹਦੇ ਹੁਕਮ ਦੇ ਵਿੱਚ ਹੀ, ਮਾਲਕ ਦੇ ਹੁਕਮ ਦੇ ਵਿੱਚ ਜੰਮਣ ਮਰਨ ਹੁੰਦਾ, ਉਹ ਆਪ ਉਹਦੀ ਮਰਿਆਦਾ ਤੋਂ ਉਲਟ ਕਿਵੇਂ ਹੋ ਸਕਦੇ ਹੈ?
ਸਤਿਗੁਰ ਕਹਿੰਦੇ ਜਿਵੇਂ ਜੰਮਣ ਮਰਨ ਹੁੰਦਾ ਹੈ, ਜਨਮ ਹੋਇਆ ਤੇ ਖਤਮ ਵੀ ਉਵੇਂ ਹੋਣਾ ਹੈ, ਸਰੀਰ ਨੇ ਨਸ਼ਟ ਹੋਣਾ ਹੈ।
ਜਿਵੇਂ ਜੰਮਣ ਮਰਨ ਹੁੰਦਾ ਹੈ, ਜਨਮ ਹੋਇਆ ਤੇ ਖਤਮ ਵੀ ਉਵੇਂ ਹੋਣਾ ਹੈ, ਸਰੀਰ ਨੇ ਨਸ਼ਟ ਹੋਣਾ।
ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਅਕਾਲ ਪੁਰਖ ਦੇ ਹੁਕਮ ਤੋਂ ਤਾਂ ਅੱਕ ਹੀ ਨਹੀਂ ਨਾ ਹੋ ਸਕਦੇ।
ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਅਕਾਲ ਪੁਰਖ ਦੇ ਹੁਕਮ ਤੋਂ ਤਾਂ ਨਾ ਹੋ ਸਕਦੇ।
ਬੜੀ ਗੱਲਾਂ ਕਰਦੇ, ਕਹਿੰਦੇ ਜਿਹੜੇ ਸੱਤ ਪੁਰਖ ਹੁੰਦੇ ਆ, ਮਹਾਂਪੁਰਖ ਹੁੰਦੇ ਆ, ਉਡਾਰੀ ਮਾਰ ਜਾਂਦੇ ਆ, ਗਾਇਬ ਹੋ ਜਾਂਦੇ ਆ।
ਬੜੀ ਗੱਲਾਂ ਕਰਦੇ, ਕਹਿੰਦੇ ਜਿਹੜੇ ਸੱਤ ਪੁਰਖ ਹੁੰਦੇ ਆ, ਮਹਾਂਪੁਰਖ ਹੁੰਦੇ ਆ, ਉਡਾਰੀ ਮਾਰ ਜਾਂਦੇ ਆ, ਗਾਇਬ ਹੋ ਜਾਂਦੇ ਆ।
ਅੱਜ ਤੱਕ ਨਾ ਕਦੇ ਹੋਇਆ ਇਹੋ ਜਿਹਾ।
ਤੱਕ ਨਾ ਕਦੇ ਹੋਇਆ ਮਹਾਂਪੁਰਖ ਤਾਂ ਅੱਜ ਵੀ ਆਪੋ ਬਣਾਏ ਮਹਾਂਪੁਰਖ, ਉਹਨਾਂ ਦੇ ਕੀਰਨੇ ਪਾਏ ਜਾਂਦੇ, ਲੋਕ ਰੋਂਦੇ ਆ ਉਹਨਾਂ ਨੂੰ।
ਮਹਾਂਪੁਰਖ ਤਾਂ ਅੱਜ ਵੀ ਬੜੇ ਮਰਦੇ ਆ, ਆਪੋ ਬਣਾਏ ਮਹਾਂਪੁਰਖ ਤਾਂ, ਉਹਨਾਂ ਦੇ ਕੀਰਨੇ ਪਾਏ ਜਾਂਦੇ, ਲੋਕ ਰੋਂਦੇ ਆ ਉਹਨਾਂ ਨੂੰ ਤਾਂ। ਰੋਂਦੇ ਕਿਉਂ ਆ ਫਿਰ? ਜੇ ਖਤਮ ਹੀ ਨਹੀਂ ਹੁੰਦੇ ਮਹਾਂਪੁਰਖ, ਫਿਰ ਰੋਂਦੇ ਕਿਉਂ?
ਰੋਂਦੇ ਕਿਉਂ ਆ? ਖਤਮ ਹੀ ਨਹੀਂ ਹੁੰਦੇ ਮਹਾਂਪੁਰਖ, ਰੋਂਦੇ ਕਿਉਂ?
ਰੋਂਦੇ ਵੀ ਹੈ ਨਾ ਬੜੇ, ਫਿਰ ਰੋਨੇ ਕਾਹਤੋਂ, ਫਿਰ ਰੋਣਾ ਕਾਹਦਾ?
ਰੋਂਦੇ ਵੀ ਹੈ ਨਾ ਬੜੇ, ਰੋਂਦੇ ਕਾਹਤੋਂ? ਫਿਰ ਰੋਣਾ ਕਾਹਦਾ?
ਇਸ ਲਈ ਗੱਲ ਨੂੰ ਸਮਝ ਕੇ ਰੱਖਿਓ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਜਦੋਂ ਅਕਾਲ ਚਲਾਣਾ ਹੋਇਆ ਤਾਂ ਅਖੀਰ ਦੇ ਵਿੱਚ ਉਹਨਾਂ ਦੇ ਦੇਹ ਦਾ ਅੰਤਮ ਸੰਸਕਾਰ ਕੀਤਾ ਗਿਆ, ਬਕਾਇਦਾ ਸਿੱਖਾਂ ਵੱਲੋਂ ਕੀਤਾ ਗਿਆ, ਜਿਹੜੇ ਗੁਰੂ ਨਾਨਕ ਸਾਹਿਬ ਦੇ ਉੱਤਰਾਧਿਕਾਰੀ ਨੇ, ਭਾਈ ਲਹਿਣਾ ਜੀ ਗੱਦੀ ਦੇ ਵਾਰਸ ਨੇ।
ਇਸ ਲਈ ਗੱਲ ਨੂੰ ਸਮਝ ਕੇ ਰੱਖਿਓ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਜਦੋਂ ਅਕਾਲ ਚਲਾਣਾ ਹੋਇਆ, ਦੇ ਦੇਹ ਦਾ ਬਕਾਇਦਾ ਸਿੱਖਾਂ ਵੱਲੋਂ ਕੀਤਾ ਗਿਆ, ਜਿਹੜੇ ਗੁਰੂ ਨਾਨਕ ਸਾਹਿਬ ਦੇ ਉੱਤਰਾਧਿਕਾਰੀ ਭਾਈ ਲਹਿਣਾ ਜੀ ਦੇ ਵਾਰਸ।
ਐਵੇਂ ਨਾ ਭੁਲੇਖੇ 'ਚ ਪੈ ਦੋ ਵੀ ਬਾਅਦ ਵਿੱਚ ਦੇਹ ਪਤਾ ਨਹੀਂ ਕਿਹਨੇ ਸੰਭਾਲੀ ਜਾਂ ਕੀ ਰੌਲਾ ਪੈ ਗਿਆ, ਕੀ ਕੁਝ ਕੀਤਾ ਗਿਆ।
ਐਵੇਂ ਨਾ ਭੁਲੇਖੇ ਪੈ ਵੀ ਬਾਅਦ ਵਿੱਚ ਦੇਹ ਪਤਾ ਨਹੀਂ ਕਿਹਨੇ ਸੰਭਾਲੀ, ਕੀ ਰੌਲਾ ਪੈ ਗਿਆ, ਕੀ ਕੁਝ ਕੀਤਾ ਗਿਆ।
ਇਹ ਇਹ ਰੌਲੇ ਵਿੱਚ ਪੈਣ ਦੀ ਲੋੜ ਨਹੀਂ।
ਇਹ ਇਹ ਰੌਲੇ ਵਿੱਚ ਪੈਣ ਦੀ ਲੋੜ ਨਹੀਂ।
ਹਾਲਾਂਕਿ ਗੁਰੂ ਨਾਨਕ ਸਾਹਿਬ ਦੀ ਆਪਣੀ ਸਿੱਖ ਸੰਗਤ ਬਹੁਤ ਹੈ, ਆਪਣਾ ਪਰਿਵਾਰ ਹੈ, ਉੱਤਰਾਧਿਕਾਰੀ ਨੇ, ਆਪਣੇ ਸਿੱਖ ਨੇ ਆਲੇ ਦੁਆਲੇ, ਉਹਨਾਂ ਨੇ ਭਾਈ ਸਾਰਾ ਕੁਝ ਉਵੇਂ ਕੀਤਾ, ਸੰਭਾਲ ਕੀਤੀ ਹੈ।
ਹਾਲਾਂਕਿ ਗੁਰੂ ਨਾਨਕ ਸਾਹਿਬ ਦੀ ਆਪਣੀ ਸਿੱਖ ਸੰਗਤ ਬਹੁਤ ਹੈ, ਆਪਣਾ ਪਰਿਵਾਰ ਹੈ, ਉੱਤਰਾਧਿਕਾਰੀ ਨੇ, ਆਪਣੇ ਸਿੱਖ ਨੇ ਆਲੇ ਦੁਆਲੇ, ਉਹਨਾਂ ਨੇ ਭਾਈ ਸਾਰਾ ਕੁਝ ਉਵੇਂ ਕੀਤਾ, ਸੰਭਾਲ ਕੀਤੀ ਹੈ।
ਹਾਂ ਠੀਕ ਹੈ ਵੀ ਗੁਰੂ ਨਾਨਕ ਸਾਹਿਬ ਸਰਬ ਸਾਂਝੇ ਨੇ, ਸਾਰੇ ਸਤਿਕਾਰ ਕਰਦੇ ਹੈ।
ਹਾਂ ਠੀਕ ਹੈ ਵੀ ਗੁਰੂ ਨਾਨਕ ਸਾਹਿਬ ਸਰਬ ਸਾਂਝੇ ਨੇ, ਸਾਰੇ ਸਤਿਕਾਰ ਕਰਦੇ ਆ।
ਜਿਹੜੇ ਰੌਲਾ ਪਾਉਂਦੇ ਨੇ ਇਸ ਗੱਲ ਦਾ ਵੀ ਬਾਬਾ ਸਾਡਾ, ਬਾਬਾ ਸਾਡਾ, ਜੇ ਸਾਡਾ ਬਾਬਾ ਹੋਣ ਦਾ ਤੁਸੀਂ ਰੌਲਾ ਪਾ ਰਹੇ ਹੋ ਤੇ ਗੁਰੂ ਨਾਨਕ ਸਾਹਿਬ ਦੀ ਸੋਚ ਨੂੰ ਮੰਨੋ ਵੀ।
ਜਿਹੜੇ ਰੌਲਾ ਪਾਉਂਦੇ ਨੇ ਇਸ ਗੱਲ ਦਾ ਵੀ ਬਾਬਾ ਸਾਡਾ, ਬਾਬਾ ਸਾਡਾ, ਸਾਡਾ ਬਾਬਾ ਹੋਣ ਦਾ ਤੁਸੀਂ ਰੌਲਾ ਪਾ ਰਹੇ ਹੋ ਤੇ ਗੁਰੂ ਨਾਨਕ ਸਾਹਿਬ ਦੀ ਸੋਚ ਨੂੰ ਮੰਨੋ ਵੀ।
ਹਾਲਾਂਕਿ ਗੁਰੂ ਨਾਨਕ ਸਾਹਿਬ ਦਾ ਆਪਣਾ ਫੈਸਲਾ ਹੈ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ।
ਹਾਲਾਂਕਿ ਗੁਰੂ ਨਾਨਕ ਸਾਹਿਬ ਦਾ ਆਪਣਾ ਫੈਸਲਾ ਹੈ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ।
ਅਸੀਂ ਤਾਂ ਨਾ ਹਿੰਦੂਆਂ ਦੇ ਵਿੱਚ ਰੌਲੇ 'ਚ ਪਏ ਹਾਂ ਤੇ ਨਾ ਮੁਸਲਮਾਨਾਂ ਦੇ ਵਿੱਚ ਪੈਂਦੇ ਹਾਂ ਵੀ ਨਾ ਮੈਂ ਹਿੰਦੂ ਨਾ ਮੁਸਲਮਾਨ।
ਅਸੀਂ ਤਾਂ ਨਾ ਹਿੰਦੂਆਂ ਦੇ ਵਿੱਚ ਰੌਲੇ 'ਚ ਪਏ ਹਾਂ ਤੇ ਨਾ ਮੁਸਲਮਾਨਾਂ ਦੇ ਵਿੱਚ ਪਏ ਵੀ ਨਾ ਮੈਂ ਹਿੰਦੂ ਨਾ ਮੁਸਲਮਾਨ।
ਗੁਰੂ ਨਾਨਕ ਸਾਹਿਬ ਮੰਨਦੇ ਹੀ ਨਹੀਂ ਆਪਣੇ ਆਪ ਨੂੰ ਵੀ ਮੈਂ ਇਹਨਾਂ ਰੌਲਿਆਂ 'ਚ ਪਿਆ ਹੀ ਕੋਈ ਨਹੀਂ।
ਨਾਨਕ ਸਾਹਿਬ ਮੰਨਦੇ ਹੀ ਨਹੀਂ ਆਪਣੇ ਆਪ ਨੂੰ, ਮੈਂ ਇਹਨਾਂ ਰੌਲਿਆਂ 'ਚ ਪਿਆ ਹੀ।
ਨਾ, ਕਿਉਂਕਿ ਰੌਲਾ ਪਾਉਂਦੇ ਨੇ ਬੰਦੇ ਵੀ ਹਿੰਦੂਆਂ ਦਾ ਅੰਗ ਹੋ ਗਏ ਗੁਰੂ ਨਾਨਕ ਸਾਹਿਬ ਜਾਂ ਮੁਸਲਮਾਨਾਂ ਦਾ ਅੰਗ ਨੇ, ਵੀ ਗੁਰੂ ਨਾਨਕ ਸਾਹਿਬ ਤਾਂ ਹਿੰਦੂਆਂ ਦੇ ਪਰਿਵਾਰ ਵਿੱਚੋਂ ਨੇ।
ਰੌਲਾ ਪਾਉਂਦੇ ਨੇ ਬੰਦੇ ਹਿੰਦੂਆਂ ਦਾ ਅੰਗ ਹੋ ਗਏ ਗੁਰੂ ਨਾਨਕ ਸਾਹਿਬ, ਮੁਸਲਮਾਨਾਂ ਦਾ ਅੰਗ ਨੇ, ਗੁਰੂ ਨਾਨਕ ਸਾਹਿਬ ਤਾਂ ਹਿੰਦੂਆਂ ਦੇ ਪਰਿਵਾਰ ਵਿੱਚੋਂ ਨੇ।
ਠੀਕ ਹੈ ਵੀ ਜੰਮ ਸਰੀਰ ਜਨਮ ਲੈ ਲਿਆ, ਪਰ ਉਸ ਤੋਂ ਬਾਅਦ ਬੰਦੇ ਦਾ ਆਪਣਾ ਫੈਸਲਾ ਹੁੰਦਾ ਵੀ ਮੈਂ ਕੀ ਧਾਰਨ ਕਰਨਾ, ਮੈਂ ਕਿੱਧਰ ਜਾਣਾ।
ਠੀਕ ਹੈ ਵੀ ਜੰਮ ਸਰੀਰ ਜਨਮ ਲੈ ਲਿਆ, ਉਸ ਤੋਂ ਬਾਅਦ ਬੰਦੇ ਦਾ ਆਪਣਾ ਫੈਸਲਾ ਹੁੰਦਾ ਵੀ ਮੈਂ ਕੀ ਧਾਰਨ ਕਰਨਾ, ਕਿੱਧਰ ਜਾਣਾ।
ਤੇ ਉਹ ਕਹਿੰਦੇ ਮੈਂ ਹਿੰਦੂ ਹੈ ਹੀ ਨਹੀਂ, ਨਾ ਮੁਸਲਮਾਨ ਆ, ਨਾ ਮੈਂ ਹਿੰਦੂ ਆ, ਮੈਂ ਮੰਨਦਾ ਹੀ ਨਹੀਂ ਆਪਣੇ ਆਪ ਨੂੰ ਇਹਨਾਂ ਚੀਜ਼ਾਂ।
ਉਹ ਕਹਿੰਦੇ ਮੈਂ ਹਿੰਦੂ ਹੈ ਹੀ ਨਹੀਂ, ਨਾ ਮੁਸਲਮਾਨ ਆ, ਨਾ ਮੈਂ ਹਿੰਦੂ, ਮੰਨਦਾ ਹੀ ਨਹੀਂ ਆਪਣੇ ਆਪ ਨੂੰ ਇਹਨਾਂ ਚੀਜ਼ਾਂ।
ਨਾਨਕ ਨਿਰਮਲ ਪੰਥ ਚਲਾਇਆ।
ਨਾਨਕ ਨਿਰਮਲ ਪੰਥ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਜਗਤ ਦੇ ਅੰਦਰ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ।
ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਜਗਤ ਦੇ ਅੰਦਰ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਸੋਹਣੀ ਵਿਚਾਰਧਾਰਾ ਦਾ, ਨਿਰਮਲ ਵਿਚਾਰਧਾਰਾ ਦਾ, ਨਿਰਮਲ ਸੋਚ ਦਾ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਪੰਥ ਰਸਤਾ ਸਮਾਜ ਨੂੰ ਵਿਖਾਇਆ, ਉਹਦੇ ਧਾਰਨੀ ਬਣਾਇਆ।
ਸੋਹਣੀ ਵਿਚਾਰਧਾਰਾ ਦਾ, ਨਿਰਮਲ ਵਿਚਾਰਧਾਰਾ ਦਾ, ਨਿਰਮਲ ਸੋਚ ਦਾ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਪੰਥ ਸਮਾਜ ਨੂੰ ਵਿਖਾਇਆ, ਉਹਦੇ ਧਾਰਨੀ ਬਣਾਇਆ।
ਇਸ ਲਈ ਕੋਸ਼ਿਸ਼ ਕਰੋ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਵੀ ਹਿੰਦੂ ਸੀ, ਮੁਸਲਮਾਨ ਸੀ, ਇਹ ਰੌਲਾ ਖੜਾ ਕਰਨ ਦੀ ਬਜਾਏ ਸੋਚੋ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਨਿਰਮਲ ਵਿਚਾਰਧਾਰਾ ਦੇ ਬਾਨੀ ਸੀ।
ਇਸ ਲਈ ਕੋਸ਼ਿਸ਼ ਕਰੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਹਿੰਦੂ ਸੀ, ਮੁਸਲਮਾਨ ਸੀ, ਇਹ ਰੌਲਾ ਖੜਾ ਕਰਨ ਦੀ ਬਜਾਏ ਸੋਚੋ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਨਿਰਮਲ ਵਿਚਾਰਧਾਰਾ ਦੇ ਬਾਨੀ ਸੀ।
ਉਹਨਾਂ ਨੇ ਸਮਾਜ ਨੂੰ ਧਰਮ ਸਿਖਾਇਆ, ਸੋਚ ਚੰਗੀ ਸਿਖਾਈ ਹੈ, ਜਿਉਣਾ ਸਿਖਾਇਆ, ਕਿਰਤ, ਧਰਮ, ਧੀਰਜ ਇਹ ਚੀਜ਼ਾਂ ਸਿਖਾਈਆਂ ਨੇ।
ਉਹਨਾਂ ਨੇ ਸਮਾਜ ਨੂੰ ਧਰਮ ਸਿਖਾਇਆ, ਸੋਚ ਚੰਗੀ ਸਿਖਾਈ ਹੈ, ਜਿਉਣਾ ਸਿਖਾਇਆ, ਕਿਰਤ, ਧਰਮ, ਧੀਰਜ ਇਹ ਚੀਜ਼ਾਂ ਸਿਖਾਈਆਂ ਨੇ।
ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਲੋਕਾਂ ਨੂੰ ਗੁਣਾਂ ਆਧਾਰਿਤ ਜਿਉਣ ਦਾ ਸਲੀਕਾ ਬਖਸ਼ਿਆ।
ਗੁਰੂ ਨਾਨਕ ਸੱਚੇ ਪਾਤਸ਼ਾਹ ਲੋਕਾਂ ਨੂੰ ਗੁਣਾਂ ਆਧਾਰਿਤ ਜਿਉਣ ਦਾ ਸਲੀਕਾ ਬਖਸ਼ਿਆ।
ਸਾਡੇ ਰੌਲੇ ਇਹ ਨੇ ਵੀ ਗੁਰੂ ਨਾਨਕ ਸਾਹਿਬ ਹੈ ਕੀ ਸੀ, ਹਿੰਦੂ ਸੀ, ਮੁਸਲਮਾਨ ਸੀ, ਕੀ ਸੀ?
ਸਾਡੇ ਰੌਲੇ ਇਹ ਨੇ ਵੀ ਸਾਹਿਬ ਹੈ ਮੁਸਲਮਾਨ ਸੀ, ਗੁਰੂ ਨਾਨਕ ਸਾਹਿਬ ਕੁਝ ਨਹੀਂ ਸੀ, ਇਨਸਾਨ ਸੀ।
ਗੁਰੂ ਨਾਨਕ ਸਾਹਿਬ ਕੁਝ ਨਹੀਂ ਸੀ, ਇਨਸਾਨ ਸੀ। ਮਾਲਕ ਨੇ ਜਿਵੇਂ ਪੈਦਾ ਕੀਤੀ ਉਵੇਂ ਰਹੇ।
ਮਾਲਕ ਨੇ ਜਿਵੇਂ ਪੈਦਾ ਕੀਤੀ ਉਵੇਂ ਰਹੇ।
ਕਹਿੰਦੇ ਮੈਂ ਝਗੜਿਆਂ 'ਚ ਨਹੀਂ ਪੈਣਾ, ਮੈਨੂੰ ਮਾਲਕ ਨੇ ਇਨਸਾਨ ਬਣਾਇਆ, ਬਸ ਉਵੇਂ ਹੀ ਰਹਿਣਾ।
ਕਹਿੰਦੇ ਮੈਂ ਝਗੜਿਆ, ਮੈਨੂੰ ਮਾਲਕ ਨੇ ਇਨਸਾਨ ਬਣਾਇਆ, ਬਸ ਖੈਰ ਸਤਿਗੁਰੂ ਮਿਹਰ ਕਰਨ ਅੱਜ ਦਾ ਦਿਨ ਮੂਲ ਨਾਨਕ ਸ਼ਾਹੀ ਕੈਲੰਡਰ ਮੁਤਾਬਕ ਅੱਠ ਅੱਸੂ ਬਾਈ ਸਤੰਬਰ ਪੰਦਰਾਂ ਸੌ ਉਨਤਾਲੀ ਅਕਾਲ ਚਲਾਣਾ।
ਸੋ ਖੈਰ ਸਤਿਗੁਰੂ ਮਿਹਰ ਕਰਨ, ਅੱਜ ਦਾ ਦਿਨ ਮੂਲ ਨਾਨਕ ਸ਼ਾਹੀ ਕੈਲੰਡਰ ਮੁਤਾਬਕ ਅੱਠ ਅੱਠ ਅੱਸੂ ਬਾਈ ਸਤੰਬਰ ਪੰਦਰਾਂ ਸੌ ਉਨਤਾਲੀ ਨੂੰ ਗੁਰੂ ਨਾਨਕ ਸਾਹਿਬ ਦਾ ਅਕਾਲ ਚਲਾਣਾ। ਉਹ ਦਿਨ ਅੱਜ ਦਾ ਵਿਸ਼ੇਸ਼ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਅਕਾਲ ਚਲਾਣੇ ਦਾ।
ਉਹ ਦਿਨ ਅੱਜ ਦਾ ਵਿਸ਼ੇਸ਼ ਗੁਰੂ ਨਾਨਕ ਸਾਹਿਬ ਅਕਾਲ ਚਲਾਣੇ ਦਾ।
ਕੋਸ਼ਿਸ਼ ਕਰੀਏ ਅਸੀਂ ਇਹਨਾਂ ਤਰੀਕਾਂ ਨੂੰ ਯਾਦ ਕਰੀਏ।
ਕੋਸ਼ਿਸ਼ ਕਰੀਏ ਅਸੀਂ ਤਰੀਕਾਂ ਨੂੰ ਯਾਦ ਜਿਹੜਾ ਮੂਲ ਨਾਨਕ ਸ਼ਾਹੀ ਕੈਲੰਡਰ ਤੇ ਲਿਖੀਆਂ ਨੇ ਤਰੀਕਾਂ ਯਾਦ ਰੱਖਿਆ ਕਰੋ, ਬੱਚਿਆਂ ਨੂੰ ਦਿਖਾਇਆ ਕਰੋ ਤਰੀਕਾਂ ਜਿਹੜੀਆਂ ਸਾਡੇ ਨਾਲ ਸੰਬੰਧ ਰੱਖਦੀਆਂ, ਯਾਦ ਰਹਿਣ ਸਾਡੇ ਵੀ ਆ ਡੇਟਾਂ ਜਿਹੜੀਆਂ ਜਨਮ ਦਿਨ ਦੀਆਂ, ਜੋਤੀ ਜੋਤ ਦੀਆਂ ਸਾਡੇ ਦਿਮਾਗ ਤੇ ਬੈਠ ਜਾਣ।
ਹਾਲਾਂਕਿ ਜਿਹੜਾ ਮੂਲ ਨਾਨਕ ਸ਼ਾਹੀ ਕੈਲੰਡਰ ਉਹ 'ਤੇ ਲਿਖੀਆਂ ਨੇ ਤਰੀਕਾਂ, ਯਾਦ ਰੱਖਿਆ ਕਰੋ, ਬੱਚਿਆਂ ਨੂੰ ਦਿਖਾਇਆ ਕਰੋ ਵੀ ਆਹ ਤਰੀਕਾਂ ਜਿਹੜੀਆਂ ਸਾਡੇ ਨਾਲ ਸੰਬੰਧ ਰੱਖਦੀਆਂ ਨੇ, ਯਾਦ ਰਹਿਣ ਸਾਡੇ ਵੀ ਆਹ ਡੇਟਾਂ ਜਿਹੜੀਆਂ, ਤਰੀਕਾਂ ਜਨਮ ਦਿਨ ਦੀਆਂ, ਜੋਤੀ ਜੋਤ ਦੀਆਂ ਸਾਡੇ ਦਿਮਾਗ ਤੇ ਬੈਠ ਜਾਣ। ਸੋ ਖੈਰ ਦਾਤਾ ਰਹਿਮਤ ਕਰੇ।
ਖੈਰ ਦਾਤਾ ਰਹਿਮਤ ਕਰੇ।
ਪਾਵਨ ਵਿਚਾਰ ਇਤਿਹਾਸ ਨੂੰ ਵਿਚਾਰਦਿਆਂ ਭੁੱਲਾਂ ਹੋਣੀਆਂ ਸੁਭਾਵਿਕ ਨੇ।
ਪਾਵਨ ਵਿਚਾਰ ਇਤਿਹਾਸ ਵਿਚਾਰਦਿਆਂ ਭੁੱਲਾਂ ਸਭਨਾਂ ਦਾ ਧੰਨਵਾਦ ਭਾਈ।
ਸਭਨਾਂ ਦਾ ਧੰਨਵਾਦ ਭਾਈ। ਇਤਨੇ ਕੁ ਬੇਨਤੀਆਂ ਪ੍ਰਵਾਨ ਕਰ ਲੈਣੀਆਂ ਤੇ ਫਤਿਹ ਅਰਜ ਕਰੋ।
ਇਤਨੇ ਕੁ ਪ੍ਰਵਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।